ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਯੈਂਕੀ ਯੈਂਕੀ ਵਾਈਬਸ ਲੈ ਕੇ ਆਇਆ ਹੈ।
ਇਹ ਆਈ ਸਟਾਈਲ।
ਹਾਂ,
ਜਾਰਡਨਸ ਵੀ ਪਾਏ ਯਾਰ ਮੁੰਡੇ ਨੇ, ਕੀ ਬਾਤ।
ਕੀ ਨਾਮ ਹੈ ਤੁਹਾਡਾ?
ਗੁਰਵੀਰ ਸਿੰਘ।
ਗੁਰਵੀਰ ਸਿੰਘ, ਕਿੱਥੋਂ ਆਏ ਹੋ?
ਅਮਲਾ ਸਿੰਘ ਵਾਲੇ ਤੋਂ।
ਸਿੱਖ ਰਹੇ ਹੋ ਕਿਤੋਂ ਮਿਊਜ਼ਿਕ? ਕੀ ਸੁਣਾਓਗੇ ਅੱਜ?
ਬਾਓ ਮੇਰੇ ਮੌਲਾ।
ਸੁਣਾਓ, ਆਲ the best.
ਹੂੰ ਬਾਓ ਮੇਰੇ ਆ ਮੌਲਾ, ਬਾਓ ਮੇਰੇ ਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ, ਬਾਓ ਮੇਰੇ ਆ ਮੌਲਾ।
ਗੁਰਵੀਰ ਜੀ, ਬਹੁਤ ਅੱਛਾ ਗਾ ਰਹੇ ਹੋ, ਤੁਹਾਡੀ ਆਵਾਜ਼ ਵੀ ਬੜੀ ਬੁਲੰਦ ਹੈ, ਤੁਹਾਡੀ ਟੋਨ 'ਚ ਸਟਰੈਂਥ ਵੀ ਬਹੁਤ ਹੈ, ਸੁਰ 'ਚ ਗਾ ਰਹੇ ਹੋ।
ਬਿਲਕੁਲ, ਹਾਂ,
ਆਜੋ ਆਜੋ ਬੇਟਾ, ਆਜੋ।
ਆਜੋ ਆਜੋ ਆਜੋ।
ਆ ਜਾਓ ਤੇ ਟਿਕਟ ਲੈ ਜਾਓ।
ਆਜੋ ਆਜੋ।
ਔਰ ਤੁਹਾਨੂੰ ਮਿਲਦਾ ਹੈ ਜੀ Real Fruit Juices and Beverages the healthy ਠੰਡਾ ਵੱਲੋਂ ਇੱਕ gift hamper.
Thank you sir.
ਪਹਿਲਾਂ ਜੀ ਜਦੋਂ ਜਾਂਦਾ ਹੁੰਦਾ ਸੀਗਾ, ਕਹਿੰਦਾ ਮੈਂ ਛੋ- ਕਈ ਚਾਰ ਪੰਜ ਸਾਲ ਦਾ ਇਹ ਜਾਂਦਾ, ਹੁਣ ਮਾਸਟਰ ਲੈ ਜਾਂਦੇ ਸੀਗੇ।
ਜੀ।
ਮੈਂ ਹੱਸਣ ਲੱਗ ਜਾਂਦਾ, ਮੈਂ ਕਿਹਾ ਤੂੰ ਐ ਗੀਤ ਜੇ ਗਾਉਣ ਲੱਗ ਜਾਂਦਾ ਗਾ।
ਹਾਂਜੀ।
ਕਹਿੰਦਾ ਮੈਂ ਗਵੱਈਆ ਬਣੂੰਗਾ। ਮੈਂ ਕਿਹਾ ਗਵੱਈਆ ਨਾ ਬਣ ਜੇ ਤੂੰ ਕਿਤੇ ਹੋਰ।
ਅੱਛਾ ਜੀ। ਸਤਿ ਸ੍ਰੀ ਅਕਾਲ ਪੰਜਾਬੀਓ। ਜ਼ਿਲ੍ਹੇ ਬਰਨਾਲੇ ਦਾ ਮਾਣ, ਪਿੰਡ ਅਮਲਾ ਸਿੰਘ ਦਾ ਨੌਜਵਾਨ ਗੁਰਵੀਰ ਸਿੰਘ, ਜੋ ਕਿ Voice of Punjab Little Champ ਦੇ ਟੌਪ ਦਸ ਕੰਟੈਸਟੈਂਟਾਂ ਦੇ ਵਿੱਚੋਂ ਇੱਕ ਚੁਣਿਆ ਗਿਆ, ਅੱਜ ਸਾਡੇ ਨਾਲ ਹਾਜ਼ਰ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਗੁਰਵੀਰ ਜੀ ਤੁਹਾਡਾ ਮੇਰੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਹੁਤ ਪਿਆਰਾ ਬੱਚਾ ਤੇ ਇਸ ਨੇ ਸਾਡੇ ਸਾਰੇ ਜ਼ਿਲ੍ਹੇ ਦਾ ਨਾਮ ਆ ਜਿਹੜਾ ਉਹ ਰੌਸ਼ਨ ਕਰਕੇ ਰੱਖ ਦਿੱਤਾ, ਕਿਉਂਕਿ ਛੋਟੇ ਜਿਹੇ ਪਿੰਡ ਅਮਲਾ ਸਿੰਘ ਵਾਲੇ ਤੋਂ ਉੱਠਿਆ ਇਹ ਨੌਜਵਾਨ ਅੱਜ ਪੰਜਾਬ ਦੀਆਂ ਬਰੂਹਾਂ ਤੇ ਗਾਣੇ ਗਾ ਰਿਹਾ। ਸੋ ਉਸ ਦੇ ਸਫ਼ਰ ਮੁਤਾਲਕ ਸਾਰੀਆਂ ਗੱਲਾਂ ਬਾਤਾਂ ਕਰਨ ਲਈ ਅੱਜ ਗੁਰਵੀਰ ਸਿੰਘ ਦੇ ਘਰ ਪਹੁੰਚਿਆ, ਜੋ ਕਿ ਚਾਲੀ ਦਿਨਾਂ ਦੇ ਪਿੱਛੋਂ ਆਪਦਾ ਆਡੀਸ਼ਨ ਖਤਮ ਕਰਕੇ ਟੌਪ ਦਸ ਦੇ ਵਿੱਚ ਜਗ੍ਹਾ ਬਣਾ ਕੇ ਅੱਜ ਪਿੰਡ ਪਰਤਿਆ ਸੀ। ਗੁਰਵੀਰ ਜੀ, ਕਿਵੇਂ ਰਿਹਾ ਤੁਹਾਡਾ ਸਫ਼ਰ ਇਹ?
ਵਧੀਆ ਰਿਹਾ ਜੀ। ਵੈਸੇ ਅੜਕਣਾ ਤਾਂ ਆਈਆਂ ਸੀ, ਪਰ ਝੱਲਣਾ ਪੈਂਦਾ ਜੀ।
ਜੀ।
ਉਹ
ਕਿੱਥੇ ਗੁਰਵੀਰ ਤੁਸੀਂ ਪਹਿਲਾਂ ਜਿੱਥੇ ਪੁੱਤ ਦੇ ਕੇ ਆਏ ਸੀ, ਤੁਸੀਂ ਆਪਦਾ ਇਹ ਆਡੀਸ਼ਨ ਦੇਣ ਗਏ ਸੀਗੇ, ਉਹ ਕਿਹੜੀ ਜਗ੍ਹਾ ਤੇ ਗਏ ਸੀਗੇ?
ਮੈਂ ਲੁਧਿਆਣੇ ਗਿਆ ਸੀਗਾ ਜੀ। ਵੈਸੇ ਪਟਿਆਲੇ ਵੀ ਹੋਏ ਸੀ ਇਹ।
ਜੀ।
ਅਸੀਂ ਲੁਧਿਆਣੇ ਗਏ ਸੀ, ਉੱਥੇ ਖਾਸੇ ਬੱਚੇ ਆਏ ਸੀ, ਪਰ ਉਹਨਾਂ ਚੋਂ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਵੀ ਤੁਸੀਂ ਖੜ੍ਹ ਜਾਓ, ਕੀ ਸੀਗਾ
ਜੀ। ਜੀ। ਮਤਲਬ ਕਿੰਨੇ ਕੁ ਬੱਚੇ ਸੀ ਪੁੱਤ ਉੱਥੇ ਜਦੋਂ ਤੁਸੀਂ ਆਡੀਸ਼ਨ ਦੇਣ ਗਏ ਹੋਗੇ?
ਉੱਥੇ? ਉੱਥੇ ਪਚਵੰਜਾ ਜੀ।
ਪਚਵੰਜਾ ਬੱਚੇ ਸੀਗੇ।
ਪਚਵੰਜਾ, ਪਚਵੰਜਾ ਬੱਚੇ।
ਪਚਵੰਜਾ ਬੱਚਿਆਂ ਦੇ ਵਿੱਚੋਂ ਕਿੰਨੇ ਬੱਚੇ ਸਿਲੈਕਟ ਹੋਏ?
ਵੀਹ ਜੀ।
ਵੀਹ ਬੱਚੇ ਸਿਲੈਕਟ ਹੋਏ।
ਵੀਹ ਸਿਲੈਕਟ ਹੋਏ।
ਫਿਰ ਉਹ 'ਚੋਂ ਹੁਣ ਅਸੀਂ ਟੌਪ ਟੈਨ ਰਹਿ ਗਏ ਜੀ।
ਜੀ।
ਹਾਂਜੀ।
ਮਤਲਬ ਪਹਿਲਾ ਆਡੀਸ਼ਨ ਤੁਹਾਡਾ ਲੁਧਿਆਣੇ ਹੋਇਆ, ਲੁਧਿਆਣੇ ਤੋਂ ਬਾਅਦ ਤੁਸੀਂ ਸਿਲੈਕਟ ਹੋ ਕੇ ਵੀਹ ਬੱਚੇ ਮੋਹਾਲੀ ਚਲੇ ਗਏ।
ਹਾਂ ਜੀ। ਹਾਂ ਜੀ।
ਮੋਹਾਲੀ ਸਾਰੇ ਪੰਜਾਬ ਚੋਂ ਕਿੰਨੇ ਬੱਚੇ ਆਏ ਹੋਏ ਸੀ?
ਉੱਥੇ ਤਾਂ ਇੰਨਾ ਇੰਨਾ ਤਾਂ ਨਹੀਂ ਉਹਨਾਂ ਨੇ ਦੱਸਿਆ ਜੀ, ਪਰ ਮੈਗਾ ਆਡੀਸ਼ਨ 'ਤੇ ਪਚਵੰਜਾ ਜਾਣੇ ਸੀ।
ਜੀ। ਮੈਗਾ ਆਡੀਸ਼ਨ ਵਾਸਤੇ ਪਚਵੰਜਾ ਪੂਰੇ ਪੰਜਾਬ ਚੋਂ ਸਿਲੈਕਟ ਕਰੇ ਸੀ।
ਹਾਂ ਹਾਂ ਹਾਂ, ਪਚਵੰਜਾ ਜੀ।
ਤੁਸੀਂ ਪੁੱਤ ਜਿਹੜਾ ਉੱਥੇ ਆਡੀਸ਼ਨ ਤੇ ਗਾਣਾ ਗਾਇਆ ਸੀ, ਆਪਣੇ ਦਰਸ਼ਕਾਂ ਦੇ ਰੂਬਰੂ ਕਰਕੇ ਦਿਖਾਓ, ਉਹ ਕਿਹੜੇ ਗਾਣੇ ਤੇ ਤੁਸੀਂ ਜੱਜ ਸਾਹਿਬ ਨੇ ਤੁਹਾਨੂੰ ਸਿਲੈਕਟ ਕੀਤਾ?
ਹਾਂ, ਹੋ ਰਹੀਆਂ ਅੱਖੀਆਂ ਬੇਚੈਨ, ਰਹੀਆਂ ਅੱਖੀਆਂ ਬੇਚੈਨ, ਤੇਰਾ ਮੁਖ ਵੇਖੇ ਬਿਨ, ਤੇਰਾ ਮੁਖ ਵੇਖੇ ਬਿਨ, ਦਿਲ ਲੱਗਿਆ ਨੀ ਮੇਰਾ, ਦਿਲ ਲੱਗਿਆ ਨੀ ਮੇਰਾ, ਹਾਏ ਚੰਨਾ ਅੱਜ ਸਾਰਾ ਦਿਨ, ਦਿਲ ਲੱਗਿਆ ਨੀ ਮੇਰਾ, ਦਿਲ ਲੱਗਿਆ ਨੀ ਮੇਰਾ, ਹਾਏ ਚੰਨਾ ਅੱਜ ਸਾਰਾ ਦਿਨ, ਰਹੀਆਂ ਅੱਖੀਆਂ ਬੇਚੈਨ। ਇਹ ਗਾਇਆ ਸੀ ਮੈਂ, ਇਹਨਾਂ 'ਚੋਂ ਸਿਲੈਕਟ ਹੋਇਆ ਸੀ।
ਅੱਛਾ, ਕਿੰਨੀ ਉਮਰ ਹੈ ਗੁਰਵੀਰ ਤੁਹਾਡੀ?
ਮੇਰੀ ਤੇਰਾਂ ਸਾਲ ਜੀ।
ਤੇਰਾਂ ਸਾਲ।
ਹਾਂਜੀ।
ਦਰਸ਼ਕੋ, ਤੇਰਾਂ ਸਾਲ ਦੀ ਉਮਰ ਹੈ, ਆਵਾਜ਼ ਦੇ ਵਿੱਚ ਇੰਨਾ ਦਮ ਆ ਗੁਰਵੀਰ ਦੇ ਕਿ ਮਤਲਬ ਕੋਲ ਬੈਠੇ ਬੰਦਿਆਂ ਦੇ ਲੂੰ ਕੰਡੇ ਖੜੇ ਕਰਨ ਵਾਲੀ ਗੱਲ ਕਰੀ ਪਈ ਹੈ। ਗੁਰਵੀਰ, ਕੋਈ ਪ੍ਰੈਕਟਿਸ ਵੀ ਕਰਾਉਂਦਾ ਬੇਟੇ ਤੁਹਾਨੂੰ, ਅਭਿਆਸ ਵੀ ਕਰਾਉਂਦਾ ਕੋਈ ਇਸ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੌਣ ਨੇ ਉਹ ਸ਼ਖਸ ਜਿਹੜੇ ਤੁਹਾਡਾ?
ਸ਼ੀਤਲ ਮਿਊਜ਼ਿਕ ਅਕੈਡਮੀ।
ਅੱਛਾ, ਸ਼ੀਤਲ Musical academy.
ਹਾਂਜੀ। ਹਾਂ, ਉਸਤਾਦ ਦਿਲਸ਼ਾਦ ਖਾਨ ਜੀ।
ਅੱਛਾ, ਉਹ ਬੇਟੇ ਤੁਹਾਨੂੰ ਜਿਹੜੀ ਮਤਲਬ ਇਹ ਗੁਰਵਿਦਿਆ ਤੁਹਾਨੂੰ ਦੇ ਰਹੇ ਨੇ ਗਾਇਕੀ ਦੀ, ਹੈਂ?
ਹਾਂਜੀ, ਇਹ ਸ਼ੇਰਪੁਰ ਸ਼ੇਰਪੁਰ ਅਕੈਡਮੀ ਹੈ ਜੀ।
ਸ਼ੇਰਪੁਰ ਖੋਲ੍ਹੀ ਹੋਈ ਆ ਉਹਨਾਂ ਨੇ, ਉੱਥੋਂ ਮਤਲਬ ਤੁਸੀਂ ਰਿਆਜ਼ ਕਰਦੇ ਹੋ।
ਹਾਂ।
ਕਿੰਨਾ ਟਾਈਮ ਤੁਸੀਂ ਉਹਨਾਂ ਕੋਲੇ, ਦਿਲਸ਼ਾਦ ਅਖਤਰ ਜੀ ਕੋਲੇ?
ਮਤਲਬ ਮੈਨੂੰ ਚਾਰ ਸਾਲ ਹੋ ਗਏ ਜੀ।
ਜੀ।
ਚਾਰ ਸਾਲ ਹੋ ਗਏ।
ਓਕੇ।
ਉਦੋਂ ਦਾ ਮੈਂ ਉਹਨਾਂ ਕੋਲ ਰਿਆਜ਼ ਕਰ ਰਿਹਾ, ਫਿਰ ਉਹਨਾਂ ਨੇ ਮੈਨੂੰ ਭੇਜਿਆ Voice Of Punjab, ਅਤੇ ਉਹਨਾਂ 'ਚੋਂ ਹੁਣ ਮੈਂ ਟੋਪ ਟੈਨ 'ਚ ਆਇਆ ਜੀ।
ਜੀ। ਤੇ ਪੁੱਤ, ਕਦੋਂ ਤੁਸੀਂ ਇਹ ਜਰਨੀ ਤੁਹਾਡੀ ਸਟਾਰਟ ਕਿੱਥੋਂ ਹੁੰਦੀ ਹੈ? ਮੰਨ ਲਓ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ, ਤੁਹਾਨੂੰ ਆਪਦੇ ਟੈਲੈਂਟ ਬਾਰੇ ਪਤਾ ਕਿੱਥੋਂ ਲੱਗਿਆ ਕਿ ਮੇਰੇ 'ਚ ਇਹ ਇਹ ਗੁਣ ਹੈਗਾ?
ਅਸੀਂ ਵੈਸੇ ਹੀ ਗਾ ਰਹੇ ਸੀ ਜੀ ਕਲਾਸ 'ਚ, ਸਾਨੂੰ ਸਰ ਉਠਾ ਉਠਾ ਕੇ ਜਿਵੇਂ ਪੁੱਛਦੇ ਨਹੀਂ ਹੁੰਦੇ ਵੀ ਤੁਸੀਂ ਗੀਤ ਸੁਣਾਓ, ਉਵੇਂ ਗੀਤ ਸੁਣਾਉਂਦੇ ਸੀ।
ਜੀ। ਹਾਂਜੀ।
ਉਹਨਾਂ ਨੇ ਮੇਰੇ ਤੋਂ ਟਿੱਚ ਬਟਨ ਸੁਣ ਲਿਆ ਜੀ,
ਟੱਚ ਬਟਨ ਕਿਵੇਂ ਪੁੱਤ?
ਉਹ ਕੁਲਵਿੰਦਰ ਬਿੱਲਾ ਜੀ ਦਾ।
ਅੱਛਾ, ਸੁਣਾਓ ਉਹਦੇ ਦੋ ਬੋਲ।
ਹਾਂ। ਹੂੰ ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ, ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ, ਮੈਨੂੰ ਸੁਪਨੇ ਆਉਂਦੇ ਨੇ ਨੀ ਮੈਂ ਚੜਿਆ ਫਿਰਦਾ ਘੋੜੀ ਤੇਰੀ ਮੇਰੀ ਅੜੀਏ ਨੀ, ਲੱਗੂ ਟਿਚ ਬਟਨਾਂ ਦੀ ਜੋੜੀ ਤੇਰੀ ਮੇਰੀ, ਆ ਗਏ ਸੀ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਆ ਪੁੱਤ ਤੇਰੀ।
ਉਦੋਂ ਸਰ ਨੇ ਮੈਨੂੰ ਚੱਕ ਲਿਆ, ਚੌਥੀ ਕਲਾਸ 'ਚ ਸੀਗਾ ਉਦੋਂ ਮੈਂ।
ਚੌਥੀ ਕਲਾਸ 'ਚ। ਹੁਣ ਕਿਹੜੀ ਕਲਾਸ 'ਚ ਹੋ ਤੁਸੀਂ?
ਹਾਂ, ਹੁਣ ਨਾਈਨਥ 'ਚ ਹੋ ਗਿਆ ਮੈਂ।
ਹੁਣ ਨਾਈਨਥ 'ਚ ਹੋ ਗਏ, ਮਤਲਬ ਪੰਜ ਸਾਲ ਹੋ ਗਏ ਤੁਹਾਨੂੰ।
ਹਾਂਜੀ। ਹਾਂਜੀ।
ਅੱਛਾ, ਮਤਲਬ ਇਹ ਗੁਰਵੀਰ ਤੁਹਾਨੂੰ ਪਹਿਲੇ ਦਿਨੋਂ ਹੀ ਸ਼ੌਂਕ ਸੀਗਾ ਜਿਹੜਾ ਗਾਉਣ ਦਾ?
ਸ਼ੌਂਕ ਹੈਗਾ ਸੀ ਮੈਨੂੰ।
ਅੱਛਾ, ਮਤਲਬ ਸਰ ਨੇ ਉਹਨਾਂ ਨੇ ਉਠਾ ਕੇ ਤੁਹਾਨੂੰ ਵੈਸੇ ਹੀ ਕਿਹਾ ਵੀ ਸੁਣਾਓ ਗਾਣਾ, ਤੁਸੀਂ ਗਾਇਆ ਫਿਰ।
ਹਾਂ ਹਾਂ ਹਾਂਜੀ, ਮੈਂ ਗਾਤਾ ਜੀ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਅਕੈਡਮੀ ਆਇਆ ਕਰੋ।
ਜੀ।
ਫਿਰ ਮੈਂ ਅਕੈਡਮੀ ਜਾਣ ਲੱਗਿਆ, ਫਿਰ ਉਹਨਾਂ ਨੇ ਫਿਰ ਬਹੁਤ।
ਅੱਛਾ, ਉਦੋਂ ਮਤਲਬ ਦਲਜੀਤ ਅਖਤਰ ਨੇ ਜਿਹੜੇ ਤੁਹਾਡੇ ਮਿਊਜ਼ਿਕ ਟੀਚਰ ਨੇ, ਉਹਨਾਂ ਨੇ ਕਲਾਸ ਦੇ ਵਿੱਚ ਤੁਹਾਡੇ ਤੋਂ ਗਾਣਾ ਸੁਣਿਆ ਸੀ, ਫਿਰ ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਮਿਊਜ਼ਿਕ ਅਕੈਡਮੀ ਆਇਆ ਕਰੋ, ਤੁਹਾਨੂੰ ਹੋਰ ਤਰਾਸ਼ਾਂਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਅੱਜ ਉਹ ਗੁਰਵੀਰ ਆ ਜਿਹੜਾ ਤਰਾਸ਼ ਕੇ ਹੀਰਾ ਬਣ ਚੁੱਕਿਆ, ਕਹਿ ਸਕਦੇ ਹਾਂ ਅਸੀਂ।
ਹਾਂਜੀ। ਹਾਂਜੀ।
ਸਾਡੇ ਜ਼ਿਲ੍ਹੇ ਦਾ ਨਾਮ ਪੁੱਤ ਬਹੁਤ ਵੱਡਾ ਤੁਸੀਂ ਰੌਸ਼ਨ ਕੀਤਾ, ਬਰਨਾਲੇ ਜ਼ਿਲ੍ਹੇ ਨੂੰ ਮਾਣ ਆ ਤੁਹਾਡੇ ਤੇ।
Thank you, thank you.
ਪਰਮਾਤਮਾ ਕਰੇ ਤੁਸੀਂ ਹੋਰ ਵੀ ਬੁਲੰਦੀਆਂ ਛੂਹੋ। ਤੇ ਇਸ ਤੋਂ ਅਗਲਾ ਜਿਹੜਾ ਤੁਹਾਡਾ ਕੰਟੈਸਟ ਆ, ਹੁਣ ਤੁਸੀਂ ਦਸ ਬੱਚੇ ਚੁਣੇ ਗਏ ਹੋ ਪੰਜਾਬ ਚੋਂ ਬੇਟੇ, ਇਸ ਤੋਂ ਅੱਗੇ ਵਾਲਾ ਹੁਣ ਕਿਹੜਾ ਤੁਹਾਡਾ ਪਾਰਟੀਸਪੇਂਟ, ਮਤਲਬ ਕਿਵੇਂ ਤੁਹਾਡੇ ਜਿਹੜੀ ਸਿਲੈਕਸ਼ਨ ਹੋਣੀ ਹੈ, ਟੌਪ ਦਸ ਦੇ ਵਿੱਚ ਹੋਗੀ ਤੇ ਟੌਪ ਥ੍ਰੀ ਦੇ ਵਿੱਚ ਹੋਣੀ ਹੈ?
ਹਾਂਜੀ। ਮਤਲਬ ਉਹਨਾਂ 'ਚੋਂ ਜੀ ਪਹਿਲੇ ਜਿਹੜਾ ਵਿਨਰ ਆ ਉਹਨੂੰ ਤਿੰਨ ਲੱਖ ਦਾ ਇਨਾਮ ਆ ਜੀ।
ਜੀ। ਜੀ।
ਜਿਹੜਾ ਮਤਲਬ ਫਸਟ ਵਿਨਰ ਆ ਉਹਨੂੰ ਦੋ ਲੱਖ ਦਾ, ਜਿਹੜਾ ਸੈਕਿੰਡ ਵਿਨਰ ਆ ਉਹਨੂੰ ਤਿੰਨ।
ਜੀ। ਓਕੇ, ਮਤਲਬ ਉਹ- ਜੇ ਜਿਹੜੇ ਪੁੱਤ ਉੱਥੇ ਜੱਜ ਕਰਦੇ ਨੇ ਉਹ ਕੌਣ ਨੇ?
ਨਹੀਂ, ਇੱਕ, ਸੌਰੀ।
ਮਤਲਬ ਕਲਾਕਾਰ ਨੇ, ਸਿੰਗਰ ਨੇ ਜਾਂ ਮਿਊਜ਼ਿਕ?
ਹਾਂਜੀ, ਕਲਾਕਾਰ ਅਲਾਪ ਸਿਕੰਦਰ।
ਉੱਥੇ ਉੱਥੇ ਜਦੋਂ ਕੌਣ ਨੇ?
ਅਲਾਪ ਸਿਕੰਦਰ ਜੀ, ਮਤਲਬ ਸਵਿਤਾਜ ਬਰਾੜ ਅਤੇ ਕਪਤਾਨ ਲਾਡੀ ਜੀ।
ਓਕੇ। ਸਵਿਤਾਜ ਬਰਾੜ, ਕਪਤਾਨ ਲਾਡੀ ਗੀਤਕਾਰ।
ਹਾਂਜੀ। ਹਾਂਜੀ, ਗੁਰਮੀਤ ਸਰ।
ਠੀਕ ਹੈ। ਉਹਨਾਂ ਨੇ ਤੁਹਾਡਾ ਗਾਣਾ ਸੁਣ ਕੇ ਤੁਹਾਨੂੰ ਕੋਈ ਉਹ ਮਤਲਬ ਵਿਸ਼ ਨਹੀਂ ਦਿੱਤੀ ਕਿ ਮਤਲਬ ਬਹੁਤ ਸੋਹਣਾ ਗਾਉਣਾ ਬੇਟਾ ਜਾਂ ਕੁਛ?
ਹਾਂਜੀ, ਐਂ ਕਿਹਾ ਸੀਗਾ ਮੈਨੂੰ, ਕਹਿੰਦੇ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ।
ਕਿਹਨਾਂ ਨੇ?
ਮੈਨੂੰ ਕਪਤਾਨ ਲਾਡੀ ਸਰ ਨੇ ਕਿਹਾ ਵੀ ਸੀ ਵੀ ਤੁਸੀਂ ਇੰਸਟਾਗ੍ਰਾਮ 'ਤੇ ਮੈਨੂੰ ਉਹ ਕਰਿਓ, ਮੈਸੇਜ ਕਰਿਓ।
ਫੋਲੋ। ਹਾਂਜੀ।
ਉਹ ਐਂ ਕਿਹਾ ਸੀ।
ਹਾਂ ਪੁੱਤ, ਉਹਨਾਂ ਨੂੰ ਕਰੀਂ ਫੋਲੋ, ਕਿਉਂਕਿ ਉਹਨਾਂ ਦੇ ਗਾਣੇ ਤੁਹਾਨੂੰ ਪਤਾ ਕਿ ਪ੍ਰਸਿੱਧ ਗੀ ਜਿਹੜੇ ਅੱਜ ਦੇ ਨਾਮਵਰ ਸਿੰਗਰ ਨੇ, ਅੰਮ੍ਰਿਤ ਮਾਨ ਵਰਗੇ, ਹੋਰ ਬਹੁਤ ਵੱਡੇ ਵੱਡੇ ਕਲਾਕਾਰ ਸਾਰੇ ਕਪਤਾਨ ਲਾਡੀ ਉਹਨਾਂ ਦੇ ਗਾਣੇ ਗਾਉਂਦੇ ਆ।
ਹਾਂਜੀ।
ਹੋ ਸਕਦਾ ਤੁਹਾਡੇ ਵਾਸਤੇ ਵੀ ਉਹ ਕੋਈ ਗਾਣਾ ਲਿਖ ਕੇ ਦੇ ਦੇਣ, ਹੈਂ ਉਹਨਾਂ ਨਾਲ ਉਹਨਾਂ ਦੇ, ਕਿਉਂਕਿ ਅ, ਇਹ ਤੁਹਾਡੀ ਇਨੀਸ਼ੀਅਲ ਸਟੇਜ ਹੈ, ਹਜੇ ਤੁਸੀਂ ਬਹੁਤ ਅੱਗੇ ਤੱਕ ਜਾਣਾ, ਪਰ ਇਸ ਫੀਲਡ ਦੇ ਵਿੱਚ ਵੀ ਬਹੁਤ ਅਟਕਣਾਂ ਆਉਂਦੀਆਂ ਨੇ ਜਿੱਥੇ ਤੁਹਾਨੂੰ ਇੱਕ ਗਾਈਡ ਦਾ ਮਿਲਣਾ ਬਹੁਤ ਜ਼ਰੂਰੀ ਹੈ।
ਹੂੰ। ਹਾਂਜੀ। ਹੂੰ। ਹਾਂਜੀ।
ਤੇ ਪੁੱਤ ਇਹ ਸਫ਼ਰ ਹੈ ਜਿਹੜਾ ਤੁਹਾਡਾ ਕਿੰਨਾ ਕੁ ਮਤਲਬ ਡਿਫੀਕਲਟ ਰਿਹਾ ਜਾਂ ਤੁਹਾਨੂੰ ਇੰਜੋਏ ਕੀਤਾ, ਕਿਵੇਂ ਰਿਹਾ ਉੱਥੇ ਰਹਿਣ ਦਾ? ਚਾਲੀ ਦਿਨ ਲਾ ਕੇ ਆਏ ਹੋ ਤੁਸੀਂ, ਅੱਜ ਚਾਲੀ ਦਿਨਾਂ ਬਾਅਦ ਘਰੇ ਆਏ ਹੋ।
ਮਤਲਬ ਇੰਜੋਏ ਤਾਂ ਪੂਰਾ ਕੀਤਾ ਜੀ, ਉੱਥੇ ਦੋਸਤ ਹੀ ਬਥੇਰੇ ਸੀ।
ਅੱਛਾ ਜੀ।
ਦੋਸਤ ਸਾਰੇ ਦੋਸਤ ਬਣ ਗਏ ਸੀ ਮੇਰੇ।
ਫਿਰ ਉੱਥੇ ਤੁਸੀਂ ਜਦੋਂ ਕਮਰੇ 'ਚ ਜਾਂਦੇ ਆਪਦੇ ਜਿੱਥੇ ਰਹਿੰਦੇ ਸੀ, ਉੱਥੇ ਵੀ ਗਾਣੇ ਗੁਣੇ ਗਾਉਂਦੇ ਰਹਿੰਦੇ ਹੋ?
ਇੰਜੋਏ। ਹਾਂਜੀ। ਉੱਥੇ ਉੱਥੇ ਤਾਸ਼ ਖੇਡ ਲੈਂਦੇ ਸੀ।
ਖੇਡਦੇ ਖੂਡਦੇ ਦਾ ਸਮਾਂ ਮਿਲ ਜਾਂਦਾ? ਹਾਂ,
ਫਿਰ ਫਿਰ ਕਹਿੰਦੇ ਸੀ ਘੰਟਾ ਤਾਸ਼ ਖੇਡੋ, ਫਿਰ ਤਾਂ ਘ ਦੋ ਘੰਟੇ ਰਿਆਜ਼ ਕਰੋ।
ਦੋ ਘੰਟੇ ਰਿਆਜ਼ ਕਰੋ, ਵੀ ਦਿਮਾਗ ਆਪਦਾ ਫਰੈਸ਼ ਕਰਕੇ ਫਿਰ ਰਿਆਜ਼ ਕਰੋ।
ਹਾਂਜੀ। ਹਾਂਜੀ। ਹਾਂ।
ਰਿਆਜ਼ ਕੌਣ ਕਰਾਉਂਦਾ ਪੁੱਤ?
ਰਿਆਜ਼ ਉੱਥੇ ਮਤਲਬ ਉੱਥੇ ਵੀ ਹੈਗੇ ਆ ਜੀ।
ਹਾਂ
ਉੱਥੇ ਕਿਉਂਕਿ ਹੁਣ ਸਰ ਜਾ ਨਹੀਂ ਸਕਦੇ ਉੱਥੇ।
ਹਾਂ, ਉੱਥੇ ਤਾਂ ਉੱਥੋਂ ਦੇ ਜਿਹੜੇ।
ਹਾਂ, ਉੱਥੇ ਮੈਂਟਰਸ ਹੁੰਦੇ ਜੀ, ਵਿਵੇਕ ਸਰ ਮਤਲਬ ਉੱਥੇ ਹੁੰਦੇ ਆ।
ਓਕੇ ਜੀ।
ਹਾਂਜੀ।
ਹੋਰ ਕਿੱਥੋਂ ਕਿੱਥੋਂ ਦੇ ਬੱਚੇ ਪੁੱਤ ਜਿਹੜੇ ਤੁਹਾਡੇ ਨਾਲ ਉੱਥੇ ਪਾਰਟੀਸਪੇਟ?
ਹੋਰ ਅੰਮ੍ਰਿਤਸਰ ਦੇ ਵੀ ਜੀ ਕਈ, ਜੋ ਮਤਲਬ ਚੰਡੀ ਚੁੰਡੀਗੜ੍ਹ ਦੇ ਐਵੇਂ ਇਹੋ ਜਿਹੇ ਜ਼ਿਲ੍ਹਿਆਂ 'ਚੋਂ ਹੈਗੇ ਜੀ।
ਹੂੰ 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 ਤੁਹਾਨੂੰ ਫਿਰ ਉਹਨਾਂ ਜਿਹੜੇ ਦਸ ਪ੍ਰਤੀਯੋਗੀ ਹੋ, ਉਹਨਾਂ ਵਿੱਚੋਂ ਤੁਹਾਨੂੰ ਕਿਹੜਾ ਬੱਚਾ ਉੱਥੇ ਸਭ ਤੋਂ ਵਧੀਆ ਲੱਗਿਆ ਕਿ ਤੁਹਾਨੂੰ ਉਹਦੀ ਆਵਾਜ਼ ਟੁੰਬਦੀ ਹੋਵੇ?
ਮਤਲਬ ਮਣੀ ਲੱਗੇ ਜੀ, ਮਨਪ੍ਰੀਤ ਸਿੰਘ।
ਮਣੀ ਕਿੱਥੋਂ ਦਾ? ਮਨਪ੍ਰੀਤ ਕਿੱਥੋਂ ਦਾ?
ਉਹ ਇੱਧ- ਇੱਧਰ ਆਪਣਾ ਕੀ, ਮੈਂ ਉਹਨਾਂ ਦਾ ਪਿੰਡ ਭੁੱਲ ਗਿਆ ਸੀ।
ਅੱਛਾ, ਮਣੀ ਦੀ ਆਵਾਜ਼ ਤੁਹਾਨੂੰ ਟੁੰਬਦੀ ਹੈ।
ਹਾਂ।
ਕਿਹੜਾ ਗੀਤ ਗਾਉਂਦਾ ਮਣੀ?
ਮਤਲਬ ਉਹ ਮਤਲਬ ਤੁਹਾਨੂੰ ਦੱਸਾਂ ਜੀ, ਨੁਸਰਤ ਫਤਿਹ ਅਲੀ ਖਾਨ ਸਾਹਿਬ ਦੇ।
ਉਹ ਤੁਹਾਨੂੰ ਆਉਂਦੇ ਦੋ ਬੋਲ ਉਹਦੇ?
ਨਹੀਂ, ਮੈਂ ਕਦੇ ਗਾਏ ਨਹੀਂ ਹੈਗੇ।
ਕਦੇ ਗਾਇਆ ਨਹੀਂ।
ਹਾਂ।
ਅੱਛਾ, ਉਹ ਨੁਸਰਤ ਫਤਿਹ ਅਲੀ ਖਾਨ ਦਾ, ਉਹਨਾਂ ਦੀ ਕਿੰਨੀ ਉਮਰ ਹੈ ਬੇਟੇ?
ਉਹਨਾਂ ਦੀ ਗਿਆਰਾਂ ਸਾਲ।
ਅੱਛਾ, ਗਿਆਰਾਂ ਸਾਲ, ਤੁਹਾਡੇ ਤੋਂ ਦੋ ਸਾਲ ਛੋਟੇ ਨੇ।
ਹਾਂ ਹਾਂਜੀ।
ਫਿਰ ਵੀ ਇੰਨਾ ਬਾਕਮਾਲ ਗਾਉਂਦੇ ਆ, ਉਹ ਵੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਗਾਉਂਦੇ ਆ।
ਉਹ ਕਹਿੰਦਾ ਸੀ, ਕਹਿੰਦਾ ਮੈਂ ਜਦੋਂ ਛੋਟਾ ਹੁੰਦਾ ਸੀ, ਮੈਂ ਛੇ ਸਾਲ 'ਚ ਹੀ ਗਾਉਣ ਲੱਗ ਗਿਆ ਸੀ।
ਅੱਛਾ।
ਹਾਂ।
ਸੋ ਅ, ਸੱਜਣੋ, ਜਿਹੜੀ ਕਲਾ ਉਹ ਨਾ ਉਮਰ ਦੇਖਦੀ ਹੈ, ਨਾ ਜਾਤ ਪਾਤ ਦੇਖਦੀ ਹੈ, ਨਾ ਕੋਈ ਰੰਗ ਰੂਪ ਦੇਖਦੀ ਹੈ। ਉਹ ਕਲਾ ਜਿਹੜੀ ਪ੍ਰਮਾਤਮਾ ਵੱਲੋਂ ਬਖਸ਼ੀ ਇੱਕ ਕੁਦਰਤ ਦਾ ਨਮੂਨਾ ਹੁੰਦਾ। ਨਹੀਂ ਗੁਰਵੀਰ, ਠੀਕ ਹੈ ਨਾ ਗੱਲ ਆਪਣੀ?
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕਮੀਆਂ ਦੇ ਵਿਹੜੇ ਦੇ ਪੁੱਤ ਨੇ ਤੁਹਾਨੂੰ ਇਸ ਦੇ ਘਰ ਦੇ ਹਾਲਾਤ ਦਿਖਾਵਾਂਗਾ। ਗੁਰਵੀਰ ਦੇ ਪਿਤਾ ਜੀ ਇੱਕ ਸਿਕਿਉਰਿਟੀ ਗਾਰਡ ਵਜੋਂ ਨੌਕਰੀ ਕਰਦੇ ਨੇ। ਘਰ ਦੇ ਬਹੁਤ ਤੰਗ ਹਾਲਾਤ ਨੇ। ਜਿਸ ਘਰ ਦੇ ਵਿੱਚ ਗੁਰਵੀਰ ਸਿੰਘ ਨੇ ਜਨਮ ਲਿਆ, ਖੇਡਿਆ, ਵੱਡਾ ਹੋਇਆ, ਉਸ ਘਰ ਦੇ ਹਾਲਾਤ ਇੰਨੇ ਨਾਜ਼ੁਕ ਹਨ ਕਿ ਹਰ ਇੱਕ ਸ਼ਖਸ ਦੀ ਅੱਖ ਨਮ ਹੋ ਜਾਏਗੀ। ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਗੁਰਵੀਰ ਸਿੰਘ ਇੰਨੀਆਂ ਤੰਗੀਆਂ ਤਰੇਸ਼ੀਆਂ ਦੇ ਨਾਲ ਜੂਝਦਾ ਹੋਇਆ ਪੰਜਾਬ ਦੀਆਂ ਬਰੂਹਾਂ ਤੱਕ ਕਿਵੇਂ ਜਾ ਪੁੱਜਿਆ, ਕਿਉਂਕਿ ਇੱਕ ਸਹੂਲਤਾਂ ਤੋਂ ਸੱਖਣਾ ਇਨਸਾਨ ਇੰਨੀ ਤਰੱਕੀ ਕਰਨੀ ਉਸਦੇ ਵੱਸ ਦਾ ਰੋਗ ਨਹੀਂ ਹੁੰਦਾ। ਗੁਰਵੀਰ ਸਿੰਘ ਦੇ ਪਿਤਾ ਸੁਖਵਿੰਦਰ ਸਿੰਘ ਡੇਰਾ ਸੱਚਾ ਸੌਦਾ ਦੇ ਪੱਕੇ ਸ਼ਰਧਾਲੂ ਹਨ ਤੇ ਆਪਣੀ ਨੇਕ ਕਮਾਈ ਦੇ ਨਾਲ ਗੁਰਵੀਰ ਸਿੰਘ ਨੂੰ ਚੰਗੀ ਵਿੱਦਿਆ ਤੇ ਉਸ ਦੇ ਨਾਲ ਨਾਲ ਗਾਇਕੀ ਦੀ ਵੀ ਸਿਖਲਾਈ ਦਵਾ ਰਹੇ ਹਨ। ਪਰਮਾਤਮਾ ਕਰੇ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਅੱਜ ਇਹਨਾਂ ਦੇ ਪਿੰਡ ਦੇ ਵਿੱਚ ਬਹੁਤ ਵੱਡਾ ਜਿਹੜਾ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਜਿਪਸੀ ਦੇ ਵਿੱਚ ਰਾਊਂਡ ਲਵਾ ਕੇ ਇਹਨਾਂ ਨੂੰ ਵੱਖ-ਵੱਖ ਸੰਸਥਾਵਾਂ ਪਿੰਡ ਸ ਪਿੰਡ ਦੀਆਂ, ਇੱਥੋਂ ਦੇ ਸਰਪੰਚ ਜਸ਼ਨਜੀਤ ਸਿੰਘ ਜੀ ਤੇ ਹੋਰ ਨਾਮੀ ਸਾਡੇ ਕਲੱਬ ਦੇ ਪ੍ਰਧਾਨ ਰਾਜੂ ਜੀ ਤੇ ਬਾਈ ਜੀ, ਹੋਰ ਆਪਣੇ ਰਵਿਦਾਸ ਕਲੱਬ ਦੇ ਜਿਹੜੇ ਮੈਂਬਰ ਨੇ ਤੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਨੇ ਖੁੱਲ੍ਹਦਿਲੀ ਦੇ ਨਾਲ ਜਿਹੜਾ ਗੁਰਵੀਰ ਸਿੰਘ ਦਾ ਬਹੁਤ ਮਾਣ ਕੀਤਾ। ਪੁੱਤ, ਕਿਵੇਂ ਲੱਗਿਆ ਪਿੰਡ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ ਮੈਨੂੰ, ਚਾਅ ਹੀ ਚਾਅ ਚੜ੍ਹ ਗਿਆ ਸੀ ਮੈਨੂੰ ਆ ਕੇ।
ਕਦੇ ਕਦੇ ਸੋਚਿਆ ਸੀ ਵੀ ਮੇਰਾ ਪਿੰਡ ਜਾਣ ਤੇ ਇਸ ਤਰ੍ਹਾਂ ਮਾਣ ਹੋਊਗਾ?
ਪਤਾ ਹੀ ਮੈਨੂੰ ਸੋਚਿਆ ਨਹੀਂ ਸੀ ਜੀ ਮੈਂ ਕਦੇ।
ਕਦੇ ਨਹੀਂ ਸੋਚਿਆ ਸੀ। ਆ ਕੇ ਫਿਰ ਭਾਵੁਕ ਹੋਈਆਂ ਵੀ ਮਤਲਬ ਮੈਨੂੰ ਇੰਨਾ ਮੇਰੇ ਪਿਆਰ ਦਿੱਤਾ ਪਿੰਡ ਵਾਲਿਆਂ ਨੇ, ਹੱਥਾਂ ਤੇ ਚੱਕ ਲਿਆ ਹੈ ਜੀ।
ਬਹੁਤ ਹੋਈ। ਹਾਂਜੀ ਹਾਂਜੀ। ਹੋਰ ਜੀ, ਬਾਹਲਾ ਹੋਇਆ ਜੀ ਮੈਨੂੰ।
ਹਾਂ, ਤੇ ਗੁਰਵੀਰ ਦੀ ਉਮਰ ਬਹੁਤ ਛੋਟੀ ਹੈ। ਗੁਰਵੀਰ, ਹੋਰ ਤੁਹਾਡੇ ਨਾਲ ਦੇ ਜਿਹੜੇ ਅ, ਤੁਹਾਡੇ ਕਲਾਸਮੇਟ ਨੇ ਜਾਂ ਸਕੂਲ ਦੇ ਟੀਚਰ ਨੇ ਜਾਂ ਹੋਰ ਚਾਚੇ ਮਾਮੇ ਤਾਈਆਂ, ਉਹ ਕੀ ਕਹਿੰਦੇ ਨੇ ਤੁਹਾਨੂੰ ਸੁਣ ਕੇ ਹੁਣ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਪੁੱਤ, ਭਤੀਜਾ, ਭਾਂਜਾ ਐਡੇ ਵੱਡੇ Voice of Punjab Little Champ ਦੇ ਵਿੱਚ ਪਹੁੰਚ ਚੁੱਕਿਆ, ਤਾਂ ਉਹ ਤੁਹਾਨੂੰ ਕੀ ਕਹਿੰਦੇ ਨੇ ਹੁਣ?
ਮਤਲਬ ਤਰੱਕੀਆਂ ਬਖਸ਼ੋ, ਰੱਬ ਤਰੱਕੀਆਂ ਬਖਸ਼ੇ ਇੱਦਾਂ।
ਹਾਂ, ਉਹ ਮਾਣ ਬਖਸ਼ ਮਾਣ ਕਰਦੇ ਨੇ ਗੁਰਵੀਰ ਤੇ।
ਹਾਂ, ਮਾਣ ਮਾਣ ਬਹੁਤ ਕਰਦੇ ਨੇ ਜੀ ਮਾਣ।
ਗੁਰਵੀਰ ਦਾ ਸਭ ਤੋਂ ਫੇਵਰਟ ਜਿਹੜਾ ਗਾਣਾ ਉਹ ਕਿਹੜਾ ਫੇ ਗੁਰਵੀਰ ਤੁਹਾਡਾ?
ਮੇਰੇ ਰਾਂਝੇ ਦਾ ਪ੍ਰਿੰਸੀਪਲ।
ਉਹ ਸੁਣਾਓ ਆਪਣੇ ਦਰਸ਼ਕਾਂ ਨੂੰ ਦੋ ਬੋਲ। ਵੈਸੇ ਤਾਂ ਆਪਾਂ ਰਿਕਾਰਡ ਕੀਤਾ ਵੀ ਆ, ਉਹ ਵੀ ਸੁਣਾਵਾਂਗੇ, ਚਲੋ ਤੁਸੀਂ ਲਾਈਵ ਵੀ ਸੁਣਾ ਦਿਓ।
ਹਾਂ, ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦਿਓ ਇਹਨੂੰ ਬਸ ਮਾਫ ਇੱਕ ਵਾਰ ਜੀ। ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦਿਓ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟੇ ਉਹਨਾਂ ਕਾਲਜ ਚੋਂ ਨਾ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟੇ ਉਹਨਾਂ ਕਾਲਜ ਚੋਂ ਨਾ। ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ।
ਗੁਰਵੀਰ, ਇਹ ਗਾਣਾ ਤੇਰੇ ਜਨਮ ਤੋਂ ਪਹਿਲਾਂ ਦਾ, ਤੁਸੀਂ ਕਿੱਥੋਂ ਸਿੱਖਿਆ ਇਹ?
ਹੂੰ। ਮੈਨੂੰ ਸਰ ਨੇ ਸਿਖਾਇਆ ਸੀਗਾ ਜੀ ਇਹ।
ਸਰ ਨੇ ਸਿਖਾਇਆ, ਤੁਹਾਨੂੰ ਵਧੀਆ ਵੀ ਲੱਗਿਆ?
ਹਾਂਜੀ। ਹਾਂਜੀ, ਵਧੀਆ ਲੱਗਿਆ ਮੈਨੂੰ।
ਬਾਰ-ਬਾਰ ਗਾਉਣਾ ਜਦੋਂ ਰਿਆਜ਼ ਕਰਦੇ ਫਿਰ ਤੁਹਾਡੇ ਫਿੱਟ ਬਹਿ ਗਿਆ ਇਹ ਗਾਣਾ।
ਹਾਂਜੀ, ਉਹ ਘੁੰਮਦੇ ਫਿਰਦੇ ਗਾਉਂਦੇ ਰਹਿੰਦੇ ਸੀ, ਬਸ ਐਂ ਫਿੱਟ ਬਹਿ ਗਈ ਦਿਮਾਗ 'ਚ ਪੂਰਾ।
ਅੱਛਾ, ਗਾਇਕੀ ਤੋਂ ਬਿਨਾਂ ਹੋਰ ਕੀ ਸ਼ੌਂਕ ਰੱਖਦੇ ਹੋ ਤੁਸੀਂ ਗੁਰਵੀਰ?
ਗਾਇਕੀ ਤੋਂ ਹੁਣ ਫੁੱਟਬਾਲ ਦਾ ਵੀ ਰੱਖ ਲੈਂਦੇ ਹਾਂ ਥੋੜ੍ਹਾ ਮੋਟਾ, ਕ੍ਰਿਕਟ ਦਾ ਵੀ ਰੱਖ ਲੈਂਦੇ ਹਾਂ, ਵਾਲੀਬਾਲ ਦਾ ਵੀ ਰੱਖ ਲੈਂਦੇ ਹਾਂ।
ਫੁੱਟਬਾਲ ਦਾ, ਠੀਕ ਹੈ। ਅੱਛਾ, ਮਲਟੀ ਟੈਲੈਂਟਡ ਆ ਫਿਰ ਤਾਂ ਕਹਿ ਸਕਦੇ ਹਾਂ ਅਸੀਂ। ਤਿੰਨ ਗੇਮਾਂ ਦਾ ਸ਼ੌਂਕ ਆ ਤੁਹਾਨੂੰ ਤੇ ਗਾਇਕੀ ਦੇ ਵਿੱਚ ਤੁਸੀਂ ਜਿਹੜਾ ਪੰਜਾਬ ਦਾ, ਪਿੰਡ ਦਾ, ਮਾਪਿਆਂ ਦਾ ਨਾਂ ਰੌਸ਼ਨ ਕਰ ਹੀ ਚੁੱਕੇ ਹੋ। ਤੇ ਗੁਰਵੀਰ, ਜਿਹੜਾ ਹੁਣ ਤੁਹਾਡਾ ਕੰਟੈਸਟ ਹੋਣਾ ਅੱਗੇ, ਇਹ ਤੁਹਾਨੂੰ ਕਿੰਨਾ ਕੁ ਟਫ ਲੱਗਦਾ? ਮਤਲਬ ਕਿੰਨਾ ਕੁ ਟਫ ਕੰਪੀਟੀਸ਼ਨ ਤੁਸੀਂ ਅੱਗੇ ਦੇਖ ਰਹੇ ਹੋ, ਜਿਹੜਾ ਵੀ ਹੋਰ ਬੱਚਿਆਂ ਨੂੰ ਤੁਸੀਂ ਨੌ ਬੱਚਿਆਂ ਨੂੰ ਫਾਈਟ ਦੇਣੀ ਹੈ, ਉਹਦੇ ਵਾਸਤੇ ਕੀ ਤਿਆਰੀ ਕਰ ਰਹੇ ਹੋ ਤੁਸੀਂ? ਕਿਹੜਾ ਗਾਣਾ ਗਾ ਰਹੇ ਹੋ? ਕਿਹੜੇ ਗਾਣੇ ਤੇ ਅੱਗੇ ਪ੍ਰੈਕਟਿਸ ਕਰ ਰਹੇ ਹੋ?
ਬਾਪੂ ਤੇਰੇ ਕਰਕੇ ਹੁਣ ਰਿਸ਼ਤੇ ਸ- ਰਿਸ਼ਤੇ ਸੌਂਗ ਰਾਊਂਡ ਆਊਗਾ ਜੀ। ਹੁਣ ਉਹ 'ਚ ਬਾਪੂ ਤੇਰੇ ਕਰਕੇ ਮੈਂ ਗਾਣਾ ਗਾਊਂਗਾ।
ਓਕੇ,
ਮਤਲਬ ਟਫ ਤਾਂ ਹੁਣ ਹੋਊਗਾ ਹੀ ਮਾਮਲਾ।
ਹਾਂ, ਕਿਉਂਕਿ ਮਤਲਬ ਦਸ ਦੇ ਵਿੱਚੋਂ ਤਿੰਨ ਬੱਚੇ ਰੱਖਣੇ ਨੇ ਤੇ ਸੱਤ ਆਊਟ ਹੋ ਜਾਣੇ ਨੇ,
ਹਾਂ। ਨਹੀਂ, ਦੋ ਦੋ ਆਊਟ ਹੋਣੇ।
ਦੋ ਆਊਟ ਹੋਣੇ, ਅੱਠ ਰੱਖਣੇ, ਉਸ ਤੋਂ ਬਾਅਦ ਫਿਰ
ਹਾਂ, ਅੱਠ ਰੱਖ ਲੈਣੇ, ਅੱਠ ਰੱਖਣੇ। ਉਸ ਤੋਂ ਬਾਅਦ ਫਿਰ ਸੂਫੀ ਰਾਊਂਡ ਆਊਗਾ, ਫਿਰ ਓਨ ਚੁਆਇਸ ਆਊਗਾ, ਓਨ ਚੁਆਇਸ 'ਚੋਂ ਦੋ ਹੋਰ ਕੱਢਣਗੇ, ਉਹ ਤੋਂ ਬਾਅਦ ਗ੍ਰੈਂਡ ਫਿਨਾਲੇ ਆਊਗਾ ਜੀ।
ਫਿਰ ਸੂਫੀ। ਜੀ ਜੀ, ਮਤਲਬ ਹਜੇ ਗ੍ਰੈਂਡ ਫਾਈਨਲ 'ਚ ਪਹੁੰਚਣ ਵਾਸਤੇ ਤਿੰਨ ਚਾਰ ਸਟੈਪ ਹੋਰ ਨੇ।
ਹਾਂਜੀ। ਹੂੰ।
ਹੁਣ ਜਿਹੜਾ ਤੁਹਾਡਾ ਗਾਣਾ ਅੱਗੇ ਵਾਸਤੇ, ਅੱਗੇ ਸੈਮੀ ਫਾਈਨਲ, ਸੈਮੀ ਫਾਈਨਲ ਵਾਸਤੇ ਹੁਣ ਕਿਹੜਾ ਗਾਣਾ ਤੁਸੀਂ ਤਿਆਰ ਕੀਤਾ?
ਹਾਂਜੀ। ਸੈਮੀ ਫਾਈਨਲ ਵਾਸਤੇ ਮੈਂ ਮਤਲਬ ਹਜੇ ਤੱਕ ਤਾਂ ਕੋਈ ਕੀਤਾ ਨਹੀਂ, ਵੈਸੇ ਉਹ ਦਿੰਦੇ ਹੁੰਦੇ ਆਪ ਹੀ।
ਆਪ ਦੇਣਗੇ, ਮਤਲਬ ਉਸ 'ਤੇ ਗਾਉਣਾ ਤੁਸੀਂ।
ਹਾਂਜੀ।
ਇਹ ਗੁਰਵੀਰ, ਜਿਹੜੀ ਤੁਹਾਡੀ ਪਰਫਾਰਮੈਂਸ ਹੁੰਦੀ ਹੈ ਉਹ ਲਾਈਵ ਹੁੰਦੀ ਹੈ?
ਹਾਂਜੀ, ਲਾਈਵ ਵੀ ਹੁੰਦੀ।
ਉੱਥੇ ਗਾਉਂਦੇ ਹੋ ਤੇ ਮਿਊਜ਼ੀਸ਼ੀਅਨ ਜਿਹੜੇ ਮਿਊਜ਼ਿਕ ਕਰਦੇ ਨੇ ਮੌਕੇ 'ਤੇ?
ਹਾਂਜੀ। ਹਾਂਜੀ।
ਤੇ ਮਤਲਬ ਕਿੰਨਾ ਕੁ ਟਫ ਸੀਗਾ ਉਹ ਜਦੋਂ ਤੁਸੀਂ ਫਸਟ ਟਾਈਮ ਪਹਿਲਾਂ ਕਿਸੇ ਸਟੇਜ 'ਤੇ ਏਡੀ ਵੱਡੀ 'ਤੇ ਗਾਇਆ ਸੀ, ਜਿੱਡੇ ਪਲੇਟਫਾਰਮ 'ਤੇ ਅੱਜ ਤੁਸੀਂ ਚਲੇ ਗਏ?
ਨਹੀਂ, ਮੈਂ ਪਹਿਲਾਂ ਕਦੇ ਗਾਇਆ ਨਹੀਂ ਸੀ ਇੰਨਾ, ਪਰ ਪਹਿਲਾਂ ਜਦੋਂ ਮੈਂ ਗਾਇਆ ਸੀਗਾ ਜੀ ਪਹਿਲਾ ਪਹਿਲਾ ਗੀਤ, ਉਹ 'ਚ ਮੈਨੂੰ ਡਰ ਲੱਗਿਆ, ਪਰ ਤੀ ਦੂਜੇ 'ਚ ਮੈਂ ਖੁੱਲ੍ਹ ਗਿਆ ਸੀ ਪੂਰਾ।
ਜੀ ਜੀ, ਪਹਿਲਾ ਗਾਣਾ ਉੱਥੇ ਕਿਹੜਾ ਗਾਇਆ ਸੀ ਤੁਸੀਂ?
ਪਹਿਲੇ ਪਹਿਲਾਂ ਮੈਂ ਉਹ ਗਾਇਆ ਸੀ, ਉਹਦਾ ਰਹਿਣ ਦਿਓ ਜੀ, ਰਹਿਣ ਦਿਓ ਜੀ ਉਹ।
ਹੈਂ, ਕਿ ਗਾ ਦੇ ਕੁਛ ਨਹੀਂ ਹੁੰਦਾ?
ਰਹਿਣ ਦਿਓ ਜੀ, ਉਹ ਵਧੀਆ ਨਹੀਂ ਹੈਗਾ ਜੀ ਉਹ।
ਕੀ ਕੀ ਸੀ ਚੱਕਰ? ਅੱਛਾ, ਵਧੀਆ ਨਹੀਂ ਹੈਗਾ।
ਹਾਂ।
ਅੱਛਾ ਅੱਛਾ। ਹੋਰ ਮਤਲਬ ਪੁੱਤ ਕਿਹੜੀ ਗੱਲ ਤੋਂ ਤੈਨੂੰ ਦੇਖ ਕੇ ਉਹ ਇੰਪ੍ਰੈਸ ਹੋਏ ਕਿ ਮਤਲਬ ਮੁੰਡਾ ਇਹ ਬਹੁਤ ਵਧੀਆ ਗਾ ਰਿਹਾ?
ਮਤਲਬ ਮੇਰੀ ਸਟੇਜ ਜਿਹੜੀ ਸੀ ਉਹ 'ਚ ਮੈਂ ਪੂਰਾ ਖੁੱਲ੍ਹ ਜਾਂਦਾ ਸੀ ਜਾ ਕੇ।
ਖੁੱਲ੍ਹ ਜਾਂਦਾ ਸੀ।
ਹਾਂ, ਭੰਗੜੇ ਭੁੰਗੜੇ ਪਾ ਲੈਂਦੇ ਸੀ ਉੱਥੇ। ਹਾਂ ਹਾਂ, ਪੂਰੀ ਫੁੱਲ ਪਰਫੋਰਮੈਂਸ ਉਹਨਾਂ ਨੂੰ ਜਦੋਂ ਦਿੰਦਾ ਸੀ, ਉਹ ਖੁਸ਼ ਹੁੰਦੇ ਸੀ।
ਪਰਫਾਰਮੈਂਸ ਦਿੰਦੇ ਸੀ ਤੁਸੀਂ ਲਾਈਵ? ਜੀ। ਖੁਸ਼ ਹੁੰਦੇ ਸੀ।
ਹਾਂ, ਉਹੀ ਚਾਹੁੰਦੇ ਸੀ, ਉਹ ਐਨਰਜੀ ਫੀਲ ਬੀਟ 'ਚ।
ਹਾਂ ਜੀ, ਫੇਸ ਇੰਪ੍ਰੈਸ਼ਨ, ਇਹ ਸਾਰੀਆਂ ਗੱਲਾਂ ਕਾਊਂਟ ਕਰਦੀਆਂ।
ਹਾਂਜੀ। ਹਾਂਜੀ, ਇਹ ਸਾਰੇ ਜੱਜਸ ਇੱਕ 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 ਕਰਕੇ ਮਤਲਬ ਨੰਬਰ ਨੰਬਰ ਲੱਗਦੇ ਹੁੰਦੇ ਸਾਡੇ।
ਹੂੰ। ਹਰ ਚੀਜ਼ ਦੇ।
ਹਾਂਜੀ।
ਇੱਕ ਦਿਨ ਫਿਰੋਜ਼ ਖਾਨ ਵੀ ਗਏ ਸੀ ਉੱਥੇ?
ਹਾਂਜੀ।
ਉਹ ਉਹ- ਉਸ ਦਿਨ ਤੁਸੀਂ ਉਹਨਾਂ ਅੱਗੇ ਕੋਈ ਪਰਫਾਰਮੈਂਸ ਕੀਤੀ ਸੀ?
ਹਾਂਜੀ।
ਉਹ ਕਿਹੜਾ ਗਾਣਾ ਗਾਇਆ ਸੀ?
ਮੈਂ ਰਾਂਝੇ ਦਾ ਮੈਂ ਮੈਂ ਭੁੱਲ ਗਿਆ ਜੀ ਕਿਹੜੀ ਕੀਤੀ ਸੀ, ਕਿਹੜੀ ਕੀਤੀ ਸੀ। ਨਹੀਂ ਜੀ।
ਫਿਰੋਜ਼ ਖਾਨ ਗਏ ਸੀ ਜਾਂ ਜੀ ਖਾਨ ਗਏ ਸੀ?
ਜੀ ਖਾਨ ਵੀ ਗਏ ਸੀ, ਫਿਰੋਜ਼ ਖਾਨ ਵੀ ਗਏ ਸੀ।
ਅੱਛਾ।
ਵੈਸੇ ਟੌਪ ਨੋਚ ਗੱਭਰੂ ਵਾਲੇ ਵੀ ਗਏ ਸੀ।
ਟੌਸ ਨੌਸ ਗੱਭਰੂ ਵਾਲੇ।
ਹਾਂਜੀ।
ਤੇ ਤੁਹਾਨੂੰ ਫਿਰੋਜ਼ ਖਾਨ ਦਾ ਜਾਂ ਜੀ ਖਾਨ ਦਾ ਕੋਈ ਗਾਣਾ ਪਸੰਦ ਹੋਵੇ?
ਹਾਂਜੀ।
ਕਿਹੜਾ?
ਮਤਲਬ ਫਿਰੋਜ਼ ਖਾਨ ਦਾ ਜਿਵੇਂ ਪਾਗਲ ਸੌਂਗ ਆ।
ਉਹ ਸੁਣਾਓ ਬੇਟਾ ਦੋ ਬੋਲ ਫਿਰੋਜ਼ ਖਾਨ ਦੇ, ਕਿਉਂਕਿ ਉਹ ਤੁਹਾਡੇ ਜੱਜ ਨੇ।
ਨਹੀਂ, ਮੈਨੂੰ ਆਉਂਦਾ ਨਹੀਂ ਜੀ।
ਅੱਛਾ, ਆਉਂਦਾ ਨਹੀਂ ਹੈ ਜੀ।
ਹਾਂ ਜੀ।
ਜੀ ਖਾਨ ਦਾ ਕੋਈ ਗਾਣਾ ਆਉਂਦਾ?
ਆਉਂਦਾ ਜੀ।
ਉਹ ਆਪਣੇ ਜ਼ਿਲ੍ਹੇ ਦੇ ਹੀ ਮਤਲਬ ਵਸਨੀਕ ਨੇ, ਭਦੌੜ ਦੇ ਰਹਿਣ ਵਾਲੇ ਨੇ। ਜੀ ਖਾਨ ਪਤਾ ਤੁਹਾਨੂੰ? ਕਿਹੜਾ ਗਾਣਾ ਆਉਂਦਾ ਜੀ ਖਾਨ ਦਾ?
ਫੱਕਰ ਦੀ।
ਉਹ ਸੁਣਾਓ ਫੱਕਰ ਆਪਣੇ ਦਰਸ਼ਕਾਂ ਨੂੰ ਦੋ ਬੋਲ।
ਹੂੰ ਹੋ ਪੁੰਨ ਖੱਟ ਲੈਣੀ ਮਿੱਤਰਾਂ ਦੀ ਕੋਈ ਵੀ ਨਹੀਂ, ਐਸੀ ਵਾਰਦਾਤ ਸਾਡੇ ਨਾਲ ਹੋਈ ਵੀ ਨਹੀਂ। ਹੋ ਕਰਮਾਂ 'ਚ ਹੁੰਦੀ ਸਾਡੇ ਹੋਰ ਤੂੰ ਨਾ ਵੇਖਦੀ, ਪਰਮਾਂ 'ਚ ਹੁੰਦੀ ਸਾਡੀ ਲੋਰ ਕਿਵੇਂ ਟਿਕਦੀ। ਹੋ ਕਰਮਾਂ 'ਚ ਹੁੰਦੀ ਸਾਡੇ ਹੋਰ ਤੂੰ ਨਾ ਵੇਖਦੀ, ਪਰਮਾਂ 'ਚ ਹੁੰਦੀ ਸਾਡੀ ਲੋਰ ਕਿਵੇਂ ਟਿਕਦੀ। ਚਾਂਦੀ ਦੀ ਪਟਾਰੀ ਖੋਲੇ ਪੂਰਾ ਵੀਕ ਹੋ ਗਿਆ, ਗੋਰਾ ਤੇਰਾ ਰੰਗ ਮਿੱਤਰਾਂ ਦੀ ਸੀਪ ਹੋ ਗਿਆ, ਨੀ ਹਾਏ ਸੀਪ ਹੋ ਗਿਆ। ਗੱਭਰੂ ਲਈ ਤਾਂ ਬੋਲ ਤੇਰੇ ਲੱਭ ਸ਼ੱਕਰ ਦੀ, ਨੀ ਸ਼ੱਕਰ ਦੀ, ਨੀ ਕੀ ਪਤਾ, ਹੋ ਕੀ ਪਤਾ ਖੋਰੇ ਜੁਨ ਸੁਧਰ ਜੇ। ਫਕਰ ਦੀ, ਨੀ ਫਕਰ ਦੀ, ਨੀ ਕੀ ਪਤਾ, ਹੋ ਕੀ ਪਤਾ ਖੋਰੇ ਜੁਨ ਸੁਧਰ ਜੇ। ਫਕਰ ਦੀ, ਨੀ ਫਕਰ ਦੀ, ਨੀ ਕੀ ਪਤਾ।
ਕਿਆ ਬਾਤ ਹੈ ਗੁਰਵੀਰ, ਐਦਾਂ ਲੱਗ ਰਿਹਾ ਸੀਗਾ ਵੀ ਜਿੱਦਾਂ ਅਖਾੜਾ ਲੱਗਿਆ ਹੁੰਦਾ ਖੁੱਲਾ ਜਿਹਾ, ਐਦਾਂ ਸਾਨੂੰ ਪਿੱਛੇ ਆਵਾਜ਼ ਸੁਣਦੀ ਪਈ ਸੀਗੀ। ਬਾਕੀ ਹੁਣ ਜੱਜੇ ਦੱਸ ਸਕਦੇ ਆ ਕਿੱਦਾਂ ਲੱਗਿਆ?
ਵਧੀਆ ਲੱਗਾ ਜੀ, ਪੂਰਾ ਵਧੀਆ।
ਆਏ ਮੁੰਡਾ ਪੂਰਾ ਖੁਸ਼ ਮਾਹੌਲ ਵਿੱਚ ਹੈ ਜੀ ਇਹ ਤਾਂ।
ਪੂਰਾ ਕੌਨਫੀਡੈਂਟ ਹੈ ਨਾਲੇ।
ਸਵਿਤਾ ਜੀ, ਕੀ ਕਹਿਣਾ ਚਾਹੋਗੇ, ਕਿੰਨੇ ਨੰਬਰ ਦੇਣਾ ਚਾਹੋਗੇ?
ਗੁਰਵੀਰ ਬਹੁਤ ਅੱਛਾ ਸੀ, ਐਨਰਜੀ ਬਹੁਤ ਵਧੀਆ ਸੀ, ਇਸੇ ਐਨਰਜੀ ਦੀ ਗਾਣੇ ਦੀ ਵੀ ਡਿਮਾਂਡ ਸੀਗੀ।
Thank you sir.
ਲਾਡੀ ਭਾਜੀ?
Thank you sir.
ਬਹੁਤ ਵਧੀਆ, ਸਾਰਾ ਕੁਝ ਤੈਨੂੰ ਸਮਝਾ ਦਿੱਤਾ, ਸਾਰੀ ਗੱਲਾਂ ਤੈਨੂੰ ਦੱਸੀਆਂ ਬੇਟਾ।
Yes.
ਬਸ ਫੋਲੋ ਕਰੋ ਜੋ ਜੱਜਸ ਨੇ ਤੁਹਾਨੂੰ ਕਹੀਆਂ ਨੇ ਔਰ ਮਿਹਨਤ ਕਰੋ, ਹੋਰ ਜ਼ਿਆਦਾ ਮਿਹਨਤ ਕਰੋ। ਇਹ ਤੁਹਾਡੇ ਮਾਰਕਸ ਨੇ, ਮੈਂ ਗ੍ਰੇਸ ਦੇ ਨਾਲ ਦੇ ਰਿਹਾ ਜ਼ਿਆਦਾ।
Thank you sir.
Grace marks.
ਠੀਕ ਹੈ, ਖੁਸ਼ ਰਹੋ, ਖੁਸ਼ ਰਹੋ, ਸ਼ਾਬਾਸ਼।
Thank you sir. Amar.
Thank you.
ਜੋ ਕੁਝ ਦੱਸਣਾ ਸਾਰਿਆਂ ਨੇ ਇੱਧਰ ਦੱਸਤਾ, ਮੇਰੇ ਤੋਂ ਵੱਡੇ ਨੇ ਸਾਰੇ। ਉਹੀ ਗੱਲ ਆ ਵੀ ਉਹ ਜੋਸ਼ ਦੇ ਨਾਲ ਹੋਸ਼, ਇਹ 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 ਦੋ ਲਫ਼ਜ਼ ਸਾਂਭ ਕੇ ਰੱਖਣੇ ਨੇ, ਹਨਾ ਭਾਜੀ?
ਅੱਛਾ ਅੱਛਾ ਮੈਂ
ਮੈਂ ਇਹੀ ਜਾਂ ਫਿਰ ਫਿਰ ਉਧਰੋਂ ਮਿਲਣਾ, ਇੰਨੀ ਇੰਪਰੂਵਮੈਂਟ, ਇੰਨੀ ਇੰਪਰੂਵਮੈਂਟ, ਇਹ ਮੈਨੂੰ ਮਿਲਦਾ ਹੁੰਦਾ ਸੀ।
ਹਾਂਜੀ ਵਾਹ। ਮੈਂ ਕਿਹਾ ਹਮੇਸ਼ਾ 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 ਯਾਦ ਰੱਖਿਆ ਹੈ ਸੈਂਬੀ ਨੇ ਗੱਲਾਂ।
ਬਹੁਤ ਵਧੀਆ, ਮੇਰੇ ਵੱਲੋਂ ਦਸ ਨੰਬਰ ਹੀ ਹੈ ਭਾਜੀ। ਹਾਂਜੀ ਹਾਂਜੀ ਭਾਜੀ।
Thank you ਜੱਜਸ and good luck Gurveer.
Thank you sir.
ਆਓ ਜੀ।
ਹੂਰਾਂ ਅਸਲੇ ਦੀ ਨੋਕ ਤੇ ਨਚਾਈਆਂ ਨੀ ਕਦੇ, ਬਿੱਲੋ ਜੱਟ ਦੀ ਜ਼ਮੀਰ ਨੀ ਮੋਈ ਵੀ ਨਹੀਂ। ਤੂੰ ਹਾਂ ਕਰਦੇ ਨੀ ਜੋੜੀ ਸਾਡੀ ਟੱਕਰ ਦੀ ਨੀ ਟੱਕਰ ਦੀ, ਹੋ ਕੀ ਪਤਾ ਖੌਰੇ ਜੂਨ ਸੁਧਰ ਜੇ ਫਕਰ ਦੀ ਨੀ ਫਕਰ ਦੀ ਨੀ ਕੀ ਪਤਾ, ਹੋ ਕੀ ਪਤਾ ਖੌਰੇ ਜੂਨ ਸੁਧਰ ਜੇ ਫਕਰ ਦੀ ਨੀ ਫਕਰ ਦੀ ਨੀ ਕੀ ਪਤਾ।
ਗੁਰਵੀਰ, ਤੁਸੀਂ ਜਿਹੜਾ ਰਿਆਜ਼ ਕਰਦੇ ਹੋ ਉਹ ਹਾਰਮੋਨੀਅਮ ਤੇ ਕਰਦੇ ਹੋ, ਆਪ ਵਜਾਉਂਦੇ ਜਾਂ ਤੁਹਾਡੇ ਸਰ ਉਸਤਾਦ ਨੇ ਜਿਹੜੇ ਉਹ ਉਹ ਵਜਾਉਂਦੇ ਆ?
ਉਸਤਾਦ ਵਜਾਉਂਦੇ ਸਾਡੇ। ਹਾਂਜੀ ਉਹ
ਤੁਸੀਂ ਵੀ ਟਰਾਈ ਕਰਿਆ ਕਰੋ ਪੁੱਤ ਉਹਦੇ ਤੇ, ਕਿਉਂਕਿ ਤੁਹਾਡੇ ਵੱਧ ਫਿਰ ਰਾਗ ਲੱਗਣਗੇ।
ਹਾਂਜੀ, ਘਰੇ ਹਾਰਮੋਨੀਅਮ ਹੁੰਦਾ, ਮੈਂ ਵੀ ਟਰਾਈ ਕਰਦਾ ਹੁੰਦਾ ਜੀ।
ਹੂੰ।
ਥੋੜ੍ਹਾ ਮੋਟਾ ਐਂ ਤਾਂ ਮੈਨੂੰ ਵੀ ਆਉਂਦਾ ਜੀ।
ਤੇ ਹੁਣ ਤੁਸੀਂ ਜ਼ਿੰਦਗੀ ਬਾਰੇ ਕੀ ਸੋਚਿਆ ਜਦੋਂ ਗ੍ਰੈਂਡ ਇਹ ਆਪਣਾ ਗ੍ਰੈਂਡ ਫਿਨਾਲੇ ਖਤਮ ਹੋ ਗਿਆ, Voice of Punjab Little Champ audition three ਹੈ ਇਹ, ਦਸ ਪਾਰਟ ਆਡੀਸ਼ਨ ਦਸ, ਆਡੀਸ਼ਨ ਦਸ ਦੇ ਵਿੱਚ ਤੁਸੀਂ ਮਤਲਬ ਟੌਪ ਦਸ ਦੇ ਵਿੱਚ ਆ ਗਏ।
ਹੈ ਜੀ। ਹਾਂ ਜੀ। ਹਾਂਜੀ ਹਾਂਜੀ। ਹਾਂਜੀ।
ਇਸ ਤੋਂ ਬਾਅਦ ਜਦੋਂ ਇਹ ਇਹ ਤੁਹਾਡਾ ਆਡੀਸ਼ਨ ਖਤਮ ਹੋ ਜਾਣਾ, ਉਸ ਤੋਂ ਬਾਅਦ ਤੁਹਾਡਾ ਕੀ ਕ੍ਰਾਈਟੀਰੀਆ ਰਹਿਣਾ, ਤੁਸੀਂ ਅੱਗੇ ਕੀ ਕਰੋਗੇ ਫਿਰ? ਇਹਨੂੰ ਕੰਟੀਨਿਊਸ ਰੱਖੋਗੇ, ਸਿੰਗਰ ਹੀ ਬਣੋਗੇ?
ਮੈਂ ਹਾਂਜੀ ਸਿੰਗਰ ਹੀ ਬਣੂੰਗਾ ਮੈਂ। ਹਾਂਜੀ, ਪੱਕਾ ਹੀ ਆ ਮੇਰਾ।
ਹੁਣ ਹੁਣ ਤਾਂ ਤੁਹਾਨੂੰ ਪਛਾਣ ਵੀ ਮਿਲ ਗਈ,
ਹਾਂਜੀ।
ਸਾਨੂੰ ਯਾਦ ਰੱਖੋਗੇ ਜੇ ਕਿਤੇ ਸਟਾਰ ਬਣ ਗਏ?
ਰੱਖਾਂਗੇ ਜੀ।
ਤੇ ਪੁੱਤ, ਬਹੁਤ ਸਾਰੀਆਂ ਗੱਲਾਂ ਬਾਤਾਂ ਸੀ ਜਿਹੜੀਆਂ ਤੇਰੇ ਨਾਲ ਕੀਤੀਆਂ। ਤੁਸੀਂ ਆਪਦੀ ਜਾਣਕਾਰੀ ਥੋੜ੍ਹੀ ਜਿਹੀ ਆਪਦੇ ਸਕੂਲ ਬਾਰੇ, ਆਪਦੀ ਪੜ੍ਹਾਈ ਬਾਰੇ, ਜਰਨੀ ਕਿ ਮਤਲਬ ਪੜ੍ਹਾਈ 'ਚ ਤੁਹਾਡਾ ਕਿੰਨਾ ਕੁ ਇੰਟਰਸਟ ਆ, ਕੀ ਤੁਸੀਂ ਕਰਦੇ ਹੋ, ਕਿਹੜੀ ਕਲਾਸ 'ਚ ਹੁਣ ਪੜ੍ਹ ਰਹੇ ਹੋ, ਕਿਹੜੇ ਸਕੂਲ 'ਚ ਪੜ੍ਹ ਰਹੇ ਹੋ?
ਮੈਂ ਨਾਈਨਥ ਕਲਾਸ 'ਚ ਪੜ੍ਹਦਾ ਜੀ।
ਜੀ
ਮਤਲਬ ਪੜ੍ਹਾਈ ਕੰਨੀ ਇੰਨਾ ਇੰਟਰਸਟ ਨਹੀਂ ਹੈਗਾ ਮੇਰਾ, ਮਿਊਜ਼ਿਕ ਕੰਨੀ ਜ਼ਿਆਦਾ ਥੋੜ੍ਹਾ।
ਜੀ
ਅਤੇ ਮਤਲਬ ਮੈਡਮ ਕੁੱਟ ਕੱਟ ਵੀ ਖਾ ਲੈਂਦੇ ਜੀ ਉਹ ਟੈਸਟਾਂ ਟੁਸਟਾਂ 'ਚ।
ਜੀ। ਤੇ ਮੈਡਮ ਪਿਆਰ ਸਭ ਤੋਂ ਵੱਧ ਕੌਣ ਕਰਦੇ ਨੇ ਤੁਹਾਨੂੰ?
ਮੈਡਮ ਸਾਰੀ ਕਰਦੇ ਨੇ ਜੀ, ਸਾਰੀ ਕਰਦੇ ਨੇ।
ਪਿਆਰ ਸਾਰੇ ਹੀ ਕਰਦੇ, ਪਰ ਕੁੱਟ ਕੰਮ ਵਾਸਤੇ ਖਾ ਲੈਂਦੇ ਹੋ ਕੰਮ ਜਦੋਂ ਨਹੀਂ ਪੂਰਾ ਕਰਿਆ ਹੁੰਦਾ।
ਕੁੱਟ ਕੰਮ ਵਾਸਤੇ। ਹਾਂਜੀ।
ਤੇ ਗ- ਗੁਰਵੀਰ, ਜਿਵੇਂ ਹੁਣ ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚੋਂ ਨੌ ਸਾਲ, ਨੌਵੀਂ ਕਲਾਸ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਤੇਰਾਂ ਸਾਲ ਦੀ ਤੁਹਾਡੀ ਉਮਰ ਹੈ, ਕੀ ਮਤਲਬ ਤੁਸੀਂ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਕੀ ਸੋਚਿਆ ਸੀ ਕਿ ਮੈਂ ਸਿੰਗਰ ਬਣਨਾ, ਜਾਂ ਮਤਲਬ ਕੁਝ ਹੋਰ ਵੀ ਖਿਆਲ ਸੀ ਜਿਵੇਂ ਛੋਟੇ ਬੱਚਿਆਂ ਦੇ ਹੁੰਦੇ ਆ ਕਿ ਮੈਂ ਫੌਜ 'ਚ ਜਾਣਾ, ਮੈਂ ਡਾਕਟਰ ਬਣਨਾ, ਮੈਂ ਪੁਲਿਸਮੈਨ ਬਣਨਾ, ਇਹੋ ਜਿਹਾ ਕੋਈ ਸ਼ੌਂਕ ਰੱਖਿਆ ਸੀ?
ਵੈਸੇ ਮੇਰਾ ਨੇਵੀ ਦਾ ਵੀ ਸ਼ੌਂਕ ਸੀਗਾ ਜੀ।
ਜੀ।
ਉਹ 'ਚ ਫਿਰ ਪੜ੍ਹਾਈ ਜ਼ਿਆਦਾ ਆ।
ਉਹ 'ਚ ਪੜ੍ਹਾਈ ਜ਼ਿਆਦਾ।
ਹਾਂਜੀ, ਉਹ 'ਚ ਇੰਟਰਸਟ ਨਹੀਂ ਹੈਗਾ ਫਿਰ ਮੇਰਾ ਪੜ੍ਹਾਈ 'ਚ, ਫਿਰ ਮੈਂ ਸਿੰਗਿੰਗ ਵੱਲ ਥੋੜ੍ਹਾ ਜ਼ਿਆਦਾ ਧਿਆਨ ਦਿੱਤਾ।
ਹੂੰ। ਜੀ।
ਫਿਰ ਮੈਨੂੰ ਸਰ ਨੇ ਵੋਇਸ ਆਫ ਪੰਜਾਬ ਭੇਜਤਾ ਜੀ।
ਜੀ, ਪੂਰੇ ਖੁਸ਼ ਹੋ ਤੁਸੀਂ ਵੋਇਸ ਆਫ ਪੰਜਾਬ 'ਚ ਜਾ ਕੇ?
ਹਾਂਜੀ, ਖੁਸ਼ ਹਾਂ ਜੀ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ ਪੰਜਾਬ ਦੇ ਉਸ ਵੱਡੇ ਪਲੇਟਫਾਰਮ ਤੇ ਅੱਜ ਮਤਲਬ ਗਾ ਰਹੇ ਹੋ, ਤੁਹਾਨੂੰ ਪਛਾਣ ਮਿਲੀ ਹੈ, YouTube ਤੇ ਚੈਨਲਾਂ ਤੇ ਤੁਹਾਡੇ ਜਿਹੜੇ ਗਾਣੇ ਲਾਈਵ ਗਾਏ ਹੋਏ ਉਹ ਆ ਗਏ, ਤੁਹਾਡਾ ਨਾਮ ਪੜ੍ਹ ਕੇ, ਮ- ਨਾਮ ਬੋਲ ਕੇ ਗਾਣਾ ਨਿਕਲ ਆਉਂਦਾ, ਕੀ ਫੀਲ ਕਰਦੇ ਹੋ ਤੁਸੀਂ?
ਹਾਂਜੀ। ਮਾਣ ਬਹੁਤ ਜ਼ਿਆਦਾ ਜੀ।
ਮਾਣ ਹੁੰਦਾ?
ਬਹੁਤ ਜ਼ਿਆਦਾ।
ਸੋ ਇਹ ਸੀ ਅਮਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਦਾ ਨੌਜਵਾਨ ਗੁਰਵੀਰ ਸਿੰਘ, ਜਿਸ ਨੇ ਕਿ ਪੂਰੇ ਪੰਜਾਬ ਦੇ ਉੱਤੇ ਆਪਣੀ ਸੋਹਣੀ ਤੇ ਮਨਮੋਹਣੀ ਆਵਾਜ਼ ਦੇ ਨਾਲ ਜਾਦੂ ਕੀਤਾ ਹੋਇਆ ਤੇ ਟੌਪ ਦਸ ਕੰਟੈਸਟੈਂਟਾਂ ਦੇ ਵਿੱਚੋਂ ਗੁਰਵੀਰ ਸਿੰਘ ਇੱਕ ਚੁਣਿਆ ਗਿਆ Voice of Punjab little champ ਦੇ ਵਿੱਚ। ਸੋ ਜ਼ਿਆਦੇ ਹੋਰ ਇਹਨਾਂ ਦੇ ਫਾਦਰ ਸਾਹਿਬ ਨਾਲ ਇਹਨਾਂ ਦੇ ਘਰ ਦੀ ਜਰਨੀ ਬਾਰੇ ਗੱਲਬਾਤ ਕਰਾਂਗੇ, ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਵਾਂਗਾ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਮਹਿਸੂਸ ਕਰ ਰਹੇ ਹੋ ਤੁਹਾਡਾ ਬੱਚਾ ਜਿਹੜਾ ਪੂਰੇ ਪੰਜਾਬ ਦੀਆਂ ਬਰੂਹਾਂ ਤੇ ਚਮਕ ਕੇ ਅੱਜ ਟੌਪ ਦਸ ਕੰਟੈਸਟੈਂਟਾਂ ਵਿੱਚੋਂ ਚੁਣਿਆ ਗਿਆ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਮਹਿਸੂਸ ਹੋ ਰਿਹਾ ਸਰ ਜੀ। ਸਾਡਾ ਨਾਂ ਰੌਸ਼ਨ ਕੀਤਾ ਜੀ ਇਹਨੇ, ਅਸੀਂ ਕਦੇ ਸੋਚਿਆ ਵੀ ਨਹੀਂ ਸੀ ਜੋ ਇਹਨੇ ਕਰਿਆ ਗਾ।
ਜੀ?
ਹਾਂਜੀ।
ਤੇ ਕਿੰਨੀ ਕੁ ਤੁਸੀਂ ਮਿਹਨਤ ਇਸ ਬੱਚੇ ਨੇ ਕੀਤੀ ਜਾਂ ਤੁਸੀਂ ਕਰਵਾਈ ਜਾਂ ਇਹਨਾਂ ਦੇ ਕਿਸੇ ਟੀਚਰ ਨੇ ਕਰਵਾਈ ਹੋਵੇ?
ਨਹੀਂ ਸਰ, ਦੇਖੋ ਜਿੱਥੋਂ ਤੱਕ ਸਾਡਾ ਹੋਇਆ ਸਹਿਯੋਗ ਅਸੀਂ ਕੀਤਾ, ਬਟ ਇਹਨੂੰ ਅੱਗੇ ਜਾਣ ਲਈ ਇਹਨਾਂ ਦਾ ਜੋ ਸਹਿਯੋਗ ਇਹਨਾਂ ਦੇ ਸਰ ਦਾ ਹੀ ਰਿਹਾ ਜੀ, ਜੋ ਇਹਨਾਂ ਦੇ ਅਕੈਡਮੀ ਦਾ ਸਿਖਾਉਂਦੇ ਨੇ ਸਾਰੇ ਇਹਨਾਂ ਦੇ।
ਜੀ।
ਹਾਂਜੀ, ਉਹਨਾਂ ਨੇ ਜ਼ਿਆਦਾ ਸੀਤਲ ਮਿਊਜ਼ਿਕ ਅਕੈਡਮੀ ਤੋਂ ਸਿੱਖਦਾ ਗਾ ਜੀ ਇਹ ਸਿਰਪੁਰ ਤੋਂ।
ਜੀ।
ਹਾਂਜੀ, ਜ਼ਿਆਦਾ ਸਹਿਯੋਗ ਉਹਨਾਂ ਦਾ ਹੀ ਹੈ ਜੀ, ਉਹਨਾਂ ਦੀ ਬਦੌਲਤ ਹੀ ਸਾਡਾ ਬੱਚਾ ਉੱਥੇ ਤੱਕ ਪਹੁੰਚਿਆ ਗਾ।
ਗੁਰਵੀਰ ਸਿੰਘ ਦੇ ਪਿਤਾ ਅ, ਸੁਖਵਿੰਦਰ ਸਿੰਘ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸੁਖਵਿੰਦਰ ਜੀ, ਪਹਿਲਾਂ ਸਵਾਗਤ ਹੈ ਮੇਰੇ ਚੈਨਲ ਤੇ ਤੁਹਾਡਾ।
ਹਾਂਜੀ ਸਰ।
ਕੀ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ ਤੁਹਾਡੇ ਬੱਚੇ ਨੇ ਐਡਾ ਤੁਹਾਡਾ ਜਿਹੜਾ ਨਾਂ ਰੌਸ਼ਨ ਕੀਤਾ ਪੰਜਾਬ ਦਾ, ਜ਼ਿਲ੍ਹੇ ਦਾ?
ਮਤਲਬ ਮਹਿਸੂਸ ਖੁਸ਼ੀ ਦੀ ਗੱਲ ਹੈ ਜੀ, ਮਤਲਬ ਸਾਡੇ ਕਹਿਣ ਸੁਣਨ ਤੋਂ ਸੋਚਣ ਤੋਂ ਪਰੇ ਦੀ ਗੱਲ ਹੈ।
ਜੀ।
ਪਰਮਾਤਮਾ ਨੇ ਜੋ ਇਹਦੇ 'ਚ ਗੁਣ ਭਰਿਆ, ਇਸ ਨੇ ਦਿਖਾਇਆ ਔਰ ਉਹਦੀ ਬਦੌਲਤ ਹੀ ਮਤਲਬ ਇਹ ਅੱਗੇ ਚਮਕਿਆ ਜੀ।
ਜੀ
ਬਾਕੀ ਸਾਡਾ ਤਾਂ ਜੋ ਫਰਜ਼ ਹੈ ਮਤਲਬ ਇੱਕ ਪਾਲਣ ਪੋਸ਼ਣ ਦੀ ਤਰ੍ਹਾਂ ਹੁੰਦਾ ਜੀ, ਅਤੇ ਜੋ ਇਹਨੂੰ ਸਿੱਖਿਆ ਦਿੱਤੀ ਉਹਨਾਂ ਦੇ ਟੀਚਰ ਸਾਹਿਬਾਨ ਜੋ ਬਹੁਤ ਹੀ ਵਧੀਆ ਮਿਊਜ਼ਿਕ ਡਾਇਰੈਕਟਰ ਨੇ ਜੀ, ਦਿਲਸਾਦ ਜੀ, ਉਹਨਾਂ ਨੇ ਮਤਲਬ ਇਹਨੂੰ ਅੱਗੇ ਲਿਜਾਣ ਦੀ ਸੋਚੀ ਅਤੇ ਉਹਨਾਂ ਦੀ ਬਦੌਲਤ ਹੀ ਇਹ ਮਤਲਬ ਅੱਗੇ ਵੋਇਸ ਪੰਜਾਬ 'ਚ ਗਿਆ ਜੀ।
ਜੀ। ਅੱਜ ਸੁਖਵਿੰਦਰ ਜੀ ਇਹ ਚਾਲੀ ਦਿਨਾਂ ਪਿੱਛੋਂ ਘਰੇ ਵਰਤਿਆ ਤੇ ਪਿੰਡ ਦੇ ਵਿੱਚ ਸਾਰੀਆਂ ਧਾਰਮਿਕ ਤੇ ਰਾਜਨੀਤਿਕ ਪਾਰਟੀਆਂ ਸਹਿਯੋਗੀਆਂ ਵੱਲੋਂ ਬਹੁਤ ਭਰਵਾਂ ਸਵਾਗਤ ਹੈ ਜਿਹੜਾ ਗੁਰਵੀਰ ਸਿੰਘ ਦਾ ਕੀਤਾ ਗਿਆ, ਉਸ ਨੂੰ ਦੇਖ ਕੇ ਕੀ ਮਹਿਸੂਸ ਕਰਦੇ ਹੋ?
ਹਾਂਜੀ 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 ਬਹੁਤ ਵਧੀਆ ਜੀ। ਸਾਨੂੰ ਇਹ ਆ ਵੀ ਸਾਡੇ ਅਸੀਂ ਇਕੱਲੇ ਨਹੀਂ ਹੈਗੇ, ਸਾਰੇ ਸਾਡੇ ਨਾਲ ਨੇ। ਸਾਡੇ ਪਿੰਡ ਦੇ ਵਿੱਚ ਕਿਸੇ ਦਾ ਧਰਮ ਨਹੀਂ ਹੈ, ਸਾਡਾ ਇੱਕ ਇਨਸਾਨੀਅਤ ਧਰਮ ਹੈ ਜਿਹਨੂੰ ਅਸੀਂ ਮੰਨਦੇ ਹਾਂ, ਅਤੇ ਸਾਡੇ ਨਾਲ ਹਰੇਕ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਹਰੇਕ ਨੇ ਮੇਰੇ ਬੱਚੇ ਦਾ ਸਨਮਾਨ ਕੀਤਾ, ਪੂਰੇ ਪਿੰਡ ਦੇ ਵਿੱਚ ਅਸੀਂ ਘੁਮਾਇਆ ਹੈਗਾ ਜੀ, ਸਾਰਿਆਂ ਨੇ ਮਤਲਬ ਵਧੀਆ ਸਹਿਯੋਗ ਕੀਤਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਗੁਰਵੀਰ ਦੇ ਮਾਤਾ ਪਿਤਾ ਜੋ ਕਿ ਆਪਣੇ ਬੱਚੇ ਦੀ ਪ੍ਰਾਪਤੀ ਨੂੰ ਲੈ ਕੇ ਬਹੁਤ ਖੁਸ਼ ਹਨ, ਬਾਗੋ ਬਾਗ ਹਨ ਅਤੇ ਪਿੰਡ ਵਾਸੀਆਂ ਦਾ ਵਾਰ-ਵਾਰ ਧੰਨਵਾਦ ਕਰ ਰਹੇ ਹਨ ਜਿਨ੍ਹਾਂ ਨੇ ਇਹਨਾਂ ਦੇ ਬੱਚੇ ਨੂੰ ਇੰਨਾ ਮਾਣ ਸਤਿਕਾਰ ਬਖਸ਼ ਕੇ ਅੱਜ ਪੂਰਾ ਸਹਿਯੋਗ ਦਿੱਤਾ ਤੇ ਸਾਰੇ ਪਿੰਡ ਦੇ ਵਿੱਚ ਓਪਨ ਜੀਪ ਦੇ ਵਿੱਚ ਖੜਾ ਕੇ ਗੁਰਵੀਰ ਦੇ ਹਾਰ ਪਾ ਕੇ ਇਸ ਨੂੰ ਪਿੰਡ ਦੇ ਵਿੱਚ ਗੇੜਾ ਦਵਾ ਕੇ ਮਾਣ ਮਹਿਸੂਸ ਕਰਵਾਇਆ। ਗੁਰਵੀਰ ਸਿੰਘ ਦੇ ਦਾਦਾ ਜੀ ਮੇਰੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਮਹਿਸੂਸ ਕਰ ਰਹੇ ਹੋ? ਤੁਹਾਡੇ ਪੋਤੇ ਨੇ ਬਹੁਤ ਵੱਡੀ ਜਿਹੜੀ ਉਪਲਬਧੀ ਕੀਤੀ ਅੱਜ, ਸਾਰੇ ਪੰਜਾਬ ਦੇ ਵਿੱਚੋਂ ਟੌਪ ਦਸ ਬੱਚਿਆਂ ਦੇ ਵਿੱਚੋਂ ਗੁਰਵੀਰ ਚੁਣਿਆ ਗਿਆ, ਕੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਜੀ, ਧੰਨਵਾਦ ਇਹਦਾ।
ਤੁਹਾਡਾ ਨਾਂ ਰੌਸ਼ਨ ਕੀਤਾ ਪਿੰਡ 'ਚ, ਪੂਰੇ ਜ਼ਿਲ੍ਹੇ 'ਚ ਤੇ ਪੂਰੇ ਪੰਜਾਬ 'ਚ।
ਪੰਜਾਬ 'ਚ।
ਕਿਹੋ ਜਿਹਾ ਬੱਚਾ ਸੀ, ਇਹਦੇ ਸੁਭਾਅ ਕਿਹੋ ਜਿਹਾ ਗੁਰਵੀਰ ਦਾ?
ਇਹਦਾ ਪਹਿਲਾਂ ਜੀ ਜਦੋਂ ਜਾਂਦਾ ਹੁੰਦਾ ਸੀਗਾ, ਕਹਿੰਦਾ ਮੈਂ ਛੋ ਕਈ ਚਾਰ ਪੰਜ ਸਾਲ ਦਾ ਇਹ ਜਾਂਦਾ ਹੁਣ ਮਾਸਟਰ ਲੈ ਜਾਂਦੇ ਸੀਗੇ।
ਜੀ।
ਮੈਂ ਹੱਸਣ ਲੱਗ ਜਾਂਦਾ, ਮੈਂ ਕਿਹਾ ਤੂੰ ਐ ਗੀਤ ਜੇ ਗਾਉਣ ਲੱਗ ਜਾਂਦਾ ਗਾ।
ਹਾਂਜੀ।
ਕਹਿੰਦਾ ਮੈਂ ਗਵੱਈਆ ਬਣੂੰਗਾ। ਮੈਂ ਕਿਹਾ ਗਵੱਈਆ ਨਾ ਬਣ ਜੇ ਤੂੰ ਕਿਤੇ ਹੋਰ।
ਅੱਛਾ ਜੀ, ਤੁਸੀਂ ਮਖੌਲ ਕਰਦੇ ਸੀ ਇਹਨੂੰ?
ਫਿਰ ਹਾਂ, ਮੈਂ ਕਹਿੰਦਾ ਮੈਂ ਗਵੱਈਆ ਕਿੱਥੋਂ ਬਣ ਜਾਏਗਾ ਤੂੰ?
ਹਾਂ,
ਦੇਖੋ ਮਾਲਕ ਦੇ ਰੰਗ ਨੇ।
ਅੱਜ ਗਵੱਈਆ ਬਣ ਗਿਆ ਫਿਰ ਪੋਤਾ।
ਅ- ਅੱਜ ਗਵੱਈਆ ਬਣ ਗਿਆ, ਬਿਲਕੁਲ।
ਆ ਮਾਣ ਮਹਿਸੂਸ ਕਰਦੇ ਹੋ?
ਹਾਂ ਵੀ ਬਿਲਕੁਲ ਬਣ ਗਿਆ।
ਬਹੁਤ ਵੱਡੇ ਜਿਹੜਾ ਇਹ ਪਲੇਟਫਾਰਮ ਤੇ ਅੱਜ ਬਾਪੂ ਜੀ ਜਿੱਥੇ ਗਾ ਕੇ ਆਇਆ ਇਹ, ਉੱਥੇ ਵੱਡੇ ਵੱਡਿਆਂ ਦੀਆਂ ਲੱਤਾਂ ਕੰਬ ਜਾਂਦੀਆਂ ਨੇ ਜਿੱਥੇ ਇਹ ਗਾ ਕੇ ਆਇਆ।
ਹਾਂ ਹਾਂ ਜੀ।
ਕੀ ਮਹਿਸੂਸ ਕਰਦੇ ਹੋ, ਐਡੇ ਗਰੀਬੀ ਦਾਅਵੇ 'ਚ ਉੱਠ ਕੇ ਬੱਚਾ ਤੁਹਾਡਾ ਐਡੇ ਉੱਚੇ ਮਕਾਮ ਤੇ ਗਿਆ?
ਗਰੀਬੀ ਦਾ ਵੀ ਜੀ ਗਿਆ ਜੀ, ਇਹ ਕੋਈ ਮੁਸ਼ਕਲ ਹੀ ਹੋਇਆ।
ਹਾਂਜੀ ਹਾਂ।
ਹਾਂ।
ਸੋ ਇਹ ਸਨ ਗੁਰਵੀਰ ਦੇ ਦਾਦਾ ਜੀ ਸਰਦਾਰ ਚਾਨਣ ਸਿੰਘ ਜੀ, ਤੇ ਸਾਰੇ ਜ਼ਿਲ੍ਹੇ ਵੱਲੋਂ, ਜ਼ਿਲ੍ਹਾ ਬਰਨਾਲਾ ਦੇ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਗੁਰਵੀਰ ਬਹੁਤ ਵਧੀਆ ਪਿਆਰਾ ਤੇ ਕਿਊਟ ਇਨਸਾਨ ਆ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਇਹਦੀ ਬੋਲੀ ਸੁਣ ਲਈ ਹੋਣੀ ਹੈ, ਇਹਦੇ ਬੋਲਣ ਦਾ ਅੰਦਾਜ਼, ਇਹਦੇ ਗਾਉਣ ਦਾ ਅੰਦਾਜ਼, ਸਭ ਕੁਝ ਜਿਹੜਾ ਦਿਲਾਂ ਨੂੰ ਬਹੁਤ ਟੁੰਬਦਾ ਗਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਕਰਿਓ, ਇਸ ਨੌਜਵਾਨ ਨੂੰ ਯਾਦ ਰੱਖਿਓ ਤੇ ਇਸ ਨੂੰ ਆਪਾਂ ਪ੍ਰਮੋਟ ਕਰਨਾ, ਤੇ ਜਿੰਨਾ ਸਮਾਂ ਇਹ ਇੱਕ ਐਸਟੈਬਲਿਸ਼ ਸਿੰਗਰ ਨਹੀਂ ਬਣਦਾ ਉਸ ਸਮੇਂ ਤੱਕ ਆਪਾਂ ਗੁਰਵੀਰ ਸਿੰਘ ਦਾ ਸਾਥ ਦੇਣਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਫੇਰ ਕਿਸੇ ਨਵੇਂ ਵਿਸ਼ੇ ਦੇ ਨਾਲ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ।
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ Lali Dhanaula. ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।